ਹਾਂਜੀ ਸਤਿ ਸ਼੍ਰੀ ਅਕਾਲ ਜੀ ਜੀਡੀਐਸਪੀ ਬੀ02 ਦੇ ਵੈਲਕਮ ਕਰਦੇ ਆਂ ਤੁਹਾਡੇ ਸਾਰੇ ਵੀਰਾਂ ਦਾ ਮੈਂ ਤੁਹਾਡਾ ਆਪਣਾ ਜੱਦੀ ਪੰਮਲੀ ਸਰੀਆ ਲਓ ਵੀਰ ਜੀ ਅੱਜ ਇਹ ਖੁੰਡੇ ਉਸਤਾਦ ਜੀ ਹੁਣਾਂ ਦੇ ਛੱਤ ਤੇ ਆਏ ਆਂ ਜੀ ਠੀਕ ਹੈ ਜੀ ਉਹਨਾਂ ਦੇ ਕਰੋਨੇ ਆ ਪ੍ਰਿੰਦਿਆਂ ਦਾ ਸ਼ੌਂਕ ਹੈ ਤੇ ਨਾਲੇ ਕਰਦੇ ਆਂ ਗੱਲਾਂ ਬਾਤਾਂ ਉਸਤਾਦ ਜੀ ਹੁਣਾਂ ਦਾ ਨਾਮ ਤੇ ਨਾਲ ਆਪਣੇ ਸ਼ਮਸ਼ੀਰ ਉਸਤਾਦ ਜੀ ਹੁਣੀ ਠੀਕ ਹੈ ਜੀ ਹਾਂਜੀ ਸਤਿ ਸ਼੍ਰੀ ਅਕਾਲ ਉਸਤਾਦ ਜੀ ਸ਼ਮਸ਼ੀਰ ਉਸਤਾਦ ਜੀ ਉਹਨਾਂ ਦੀ ਬਦੌਲਤ ਹੀ ਆਪਾਂ ਆਏ ਆਂ ਜੀ ਠੀਕ ਹੈ ਜੀ ਤੇ ਦੋ ਛੱਤਾਂ ਦੇ ਅੱਗੇ ਵੀ ਤੁਹਾਨੂੰ ਸ਼ੌਂਕ ਕਰਾਇਆ ਵਾ ਤੇ ਉੱਥੇ ਵੀ ਸ਼ਮਸ਼ੀਰ ਉਸ ਦਿਓ ਕੁੰਡੇ ਸਤਾ ਜੀ ਨਾਲ ਕਰਦੇ ਆਂ ਗੱਲਬਾਤ ਤੇ ਫਿਰ ਕਰਾਨੇ ਆਂ ਕਬੂਤਰਾਂ ਦਾ ਸ਼ੋਅ ਆ। ਆ ਲੋ ਜੀ ਇੱਧਰ ਆਪਣੇ ਸ਼ਮਸ਼ੀਰ ਸਤਾ ਜੀ ਨਾਲ ਮੁਲਾਕਾਤ ਕਰਾਤੀ ਆ ਤੁਹਾਡੀ ਤੇ ਇੱਧਰ ਆਪਣੇ ਕੁੰਡੇ ਸਤਾ ਜੀ ਸਾਥੀ ਕਾ ਸਤਾ ਜੀ ਪੈਰੀ ਬਣਿਆ ਜੀ ਕੀ ਹਾਲ ਚੱਲ ਠੀਕ ਠਾਕ ਜੀ। ਸੋ ਸਤਾ ਜੀ ਆ ਠੀਕ ਆ। ਸਤਾ ਜੀ ਆਪਾਂ ਕਿਹੜੇ ਸੰਚ ਕਬੂਤਰ ਬਾਈ ਜਾਏ ਓਏ। ਕੂਤਰਾ ਬਾਈ ਦੇ ਵਿੱਚ ਮੇਰੇ ਤਾਂ 80 ਦੇ ਲਾਗੇ ਛੱਲੇ ਹੋ ਗਏ 80 ਦੇ ਲਾਗੇ ਛੱਗੇ ਠੀਕ ਹੈ ਜੀ ਸਤ ਜੀ ਕਿੱਥੋਂ ਸ਼ੌਂਕ ਪਿਆ ਆਪਾਂ ਨੂੰ ਸ਼ੌਂਕ ਲਾਗੇ ਰੱਖੇ ਸਾਡੇ ਲਾਗੇ ਬੰਦਾ ਸੀ ਨਾਲ ਉਹਨਾਂ ਰੱਖੇ ਆ ਠੀਕ ਹੈ ਜੀ ਤੇ ਮੁੜ ਕੇ ਮੇਰੇ ਭਰਾ ਲੈ ਆਇਆ ਵੱਡਾ ਆ ਠੀਕ ਹੈ ਜੀ ਉਹਨਾਂ ਨੇ ਰੱਖੇ ਉਹਨਾਂ ਨੇ ਛੜਤਾ ਬਾਅਦ ਓਕੇ ਪਰ ਬਾਅਦ ਮੁੜ ਕੇ ਸਾਡੇ ਕੋਲ ਉਹ ਚੋਰੀ ਹੋ ਗਏ ਕੂਤਰਾ ਦੇਖ ਓਕੇ ਠੀਕ ਹੈ ਜੀ ਉਸ ਤੋਂ ਬਾਅਦ ਛੱੜਤੇ ਫਿਰ ਆ ਉਸ ਤੋਂ ਬਾਅਦ ਛੱੜਤੇ ਫਿਰ ਉਸ ਤੋਂ ਬਾਅਦ ਫਿਰ ਇੱਧਰ ਆਏ ਤੇ ਜੋ ਫਿਰ ਜੋੰਦੇ ਆਏ ਇੱਥੇ ਰੱਖੇ ਰੱਖੇ ਆ ਠੀਕ ਹੈ ਜੀ ਇੱਥੇ ਕਿਉਂ ਹੁਣ ਆਪਾਂ ਇਸ ਟਾਈਮ ਹੈਗੇ ਆ ਜੀ ਇਸਲਾਮਾਬਾਦ ਏਰੀਆ ਦੇ ਵਿੱਚ ਠੀਕ ਹੈ ਜੀ ਉਸਤਾਦ ਜੀ ਹੁਣਾਂ ਦੀ ਛੱਤ ਇਸਲਾਮਾਬਾਦ ਆ ਜੀ ਅੰਮ੍ਰਿਤਸਰ ਸਾਹਿਬ ਇਸਲਾਮਾਬਾਦ ਇਲਾਕਾ ਪਹਿਲੇ ਕਿੱਥੇ ਰੱਖੇ ਸੀ ਪਹਿਲੇ ਬਗੀਚੀ ਰੱਖੇ ਸੀ ਬਗੀਚੀ 'ਚ ਆ ਠੀਕ ਹੈ ਜੀ ਤੇ ਫਿਰ ਉਹ ਉਦੋਂ ਉਸਤਾਦ ਜੀ ਉਦੋਂ ਕਿਰਾਏ ਤੇ ਰਹਿਨੇ ਇਹਦੇ ਕਿਉਂ ਕਿਸੇ ਦੇ ਚੋਕੇ ਕਿਸੇ ਦੇ ਘਰ ਰੱਖੇ ਦੁੱਤੋਂ ਸੱਚੀ ਹੋ ਗਏ ਓਕੇ ਉਸ ਤੋਂ ਬਾਅਦ ਫਿਰ ਛੜਤੇ ਫਿਰ ਮੁੜ ਕੇ ਇੱਥੇ ਆਏ ਜੋ ਆਂਦੇ ਫਿਰ ਇੱਥੇ ਬੋਲੇ ਮਤਲਬ ਚੋਈ ਦਾ ਰਵਾਇਤ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ ਵਾ ਮਤਲਬ ਚੋਰ ਉਦੋਂ ਦੇ ਪੈ ਰਹੇ ਆ ਪੁਰਾਣੇ ਹੀ ਪੁਰਾਣੇ ਪੈ ਰਹੇ ਉਦੋਂ ਉਸਤਾਦ ਜੀ ਨਿੱਕੇ ਨਿੱਕੇ ਖੁੱਡੇ ਬਣਾਉਂਦੇ ਹੋਣਗੇ ਹਨਾ ਮਿੱਟੀ ਵਾਲੇ ਖੁੱਡੇ ਲੇਪ ਲੂਪ ਕੇ ਬਣਾਉਂਦੇ ਸੀ ਉਦੋਂ ਉਸ ਤੋਂ ਬਾਅਦ ਫਿਰ ਉਥੋਂ ਛੱਡਿਆ ਫਿਰ ਸ਼ੌਂਕ ਵਟੇ ਭਰਾਣੇ ਦੇ ਛੜਤਾ ਫਿਰ ਬਾਜ ਮੈਨੂੰ ਪੈ ਗਿਆ ਮੈਂ ਫਿਰ ਇੱਥੇ ਲਿਆ ਕੇ ਫਿਰ ਆਪ ਰੱਖਿਆ ਆ ਠੀਕ ਹੈ ਜੀ ਪਰ ਘਰ ਦੇ ਮਣਾ ਕਰਦੇ ਸਾਰੇ ਜਣੇ ਠੀਕ ਹੋ ਗਿਆ ਜੀ ਨਾਣੇ ਬਥੇਰਾ ਮੈਨੂੰ ਪਿਆ ਵੀ ਛੜ ਪਰ ਆ ਰਹ ਮਾਰ ਮਾਰ ਰੱਖਨੇ ਰੱਖਨੇ ਤੇ ਬਾਜੀਆਂ ਡੋਣੀਆਂ ਕਿਦੋਂ ਤੋਂ ਚਾਲੂ ਕੀਤੀਆਂ ਸਾਜ ਜੀ ਬਾਜੀਆਂ ਤੇ ਛੁਰ ਤੋਂ ਜਦੋਂ ਉਸਤਾਦ ਹੋਣਾ ਨਾ ਵੱਡਿਆਂ ਨੇ ਪਏ ਓਕੇ ਉਹਦੇ ਸਟਾਰਟ ਹੋ ਪਹਿਲੇ ਤੇ ਚਲੋ ਬੇਗੁਰੇ ਹੀ ਉਦੋਂ ਤੇ ਲਾਈਦੀ ਨਹੀਂ ਸੀ ਆ ਠੀਕ ਹੈ ਜੀ ਤੇ ਜਦੋਂ ਉਸਤਾਦੀ ਸ਼ਗਿਰਦੀ ਚ ਆ ਗਏ ਆ ਆ ਠੀਕ ਹੋ ਗਿਆ ਬਾਅਦ ਫਿਰ ਬਾਜੀਆਂ ਲੈਣੇ ਚਾਲੂ ਉਸਤਾਦੀ ਸ਼ਗਿਰਦੀ ਕਿਦੋਂ ਕੀਤੀ ਉਸਤਾਦੀ ਸ਼ਗਿਰਦੀ ਕੀਤੀ ਨੂੰ ਨੂੰ ਘਟੋ ਘਟੇ ਠੀਕ ਹੈ ਸਾਲ ਤੋਂ ਚੱਲੇ ਆ ਆ ਠੀਕ ਹੈ ਜੀ ਉਸ ਤੋਂ ਪਹਿਲੇ ਤੇ ਉਤਰਾ ਹੀ ਰੱਖੇ ਓਕੇ ਮੁਰਕੇ ਬਾਅਦ ਸ਼ੌਂਕ ਨਾਲ ਹੀ ਦਾਣੇ ਪਾਲੇ ਏਡਾਲੇ ਬਾਲੇ ਹਨਾ ਜੀ ਬਾਅਦਾਂ ਤੇ ਵਹਿੰਦੇ ਰਹਿਣਾ ਵੀ ਹਾਂਜੀ ਬਸ ਬਿਲਕੁਲ ਮੁਰਕੇ ਬਾਅਦ ਇੱਥੋਂ ਫਿਰ ਸ਼ੌਂਕ ਪਿਆ ਫਿਰ ਬਾਜਿਆਂ ਦਾ ਸ਼ੌਂਕ ਪਿਆ ਫਿਰ ਬਾਜ ਪਰ ਭਾਈ ਹੁਣਾਂ ਨਾਲ ਰਹਿੰਦੇ ਨੇ ਸਾਡੇ ਉਸਤਾਦ ਹੋਣੀ ਵੀ ਆਹ ਠੀਕ ਹੈ ਜੀ ਇਹਨਾਂ ਨਾਲ ਸ਼ੌਂਕ ਇੱਥੇ ਫਿਰ ਕਰਦੇ ਰਹੇ ਆਪਾਂ ਕੱਠੇ ਮਤਲਬ ਉਸਤਾਦ ਜੀ ਹਣੀ ਵੀ ਨਾਲ ਹੀ ਇੱਥੇ ਸ਼ੌਂਕ ਸ਼ੌਂਕ ਇੱਥੇ ਹੀ ਕਰਦੇ ਨੇ ਜਿੱਥੇ ਦਿਲਾਉਂ ਉਸਤਾਦ ਹੋਣਾ ਦੀ ਛਾਤ ਹੈ ਜਿੱਥੇ ਮਰਜ਼ੀ ਸ਼ੌਂਕ ਕਰ ਆਹ ਬਿਲਕੁਲ ਬਿਲਕੁਲ ਇਹ ਗੱਲ ਬਿਲਕੁਲ ਸਹੀ ਹੈ ਜੀ ਇਹਨਾਂ ਨੂੰ ਮਨਾ ਖੋੜੀ ਵੀ ਕਦੀ ਮਨਾਈ ਹੈ ਆਪਣੀ ਵੀ ਨਹੀਂ ਇੱਥੇ ਨਹੀਂ ਮਨਾਇਆ ਉੱਥੇ ਨਹੀਂ ਕਰਨਾ ਇਹਨਾਂ ਦੀਆਂ ਛਤਾਂ ਜਿੱਦਾਂ ਕਿ ਉਸਤਾਦ ਜੀ ਰੋਹੀ ਤੇ ਕੋ ਆਪਣੇ ਘਰੋਂ ਗੇ ਪਰਿੰਦੇ ਹਾਂਜੀ ਹਾਂਜੀ ਤੇ ਉਹਨਾਂ ਦੇ ਮਾਪਿਓ ਆਪਣੇ ਕੋਲ ਬੈਠੇ ਹਲੇ ਵੀ ਮਾਪਿਓ ਇੱਕ ਦੋ ਦੇ ਹਣੇ ਆ ਠੀਕ ਹੈ ਜੀ ਤੇ ਬਾਕੀ ਕੁਝ ਉਧਰ ਭੇਜਤੇ ਉਹਦਾ ਮਾਪਿਓ ਇੱਥੇ ਹੀ ਹੋਣਾ ਇੱਕ ਦਾ ਮਾਂ ਮਰ ਗਈ ਤੇ ਪਿਓ ਹਣਾ ਓਕੇ ਜਿਸ ਤਰ੍ਹਾਂ ਕਹੇ ਨੂੰ ਦਿੱਤੇ ਹੀ ਤੇ ਮਾਦੀ ਮਰ ਜਾਂਦੀ ਨਰ ਮਰ ਜਾਂਦਾ ਆ ਠੀਕ ਹੈ ਜੀ ਫਿਰ ਦੁਬਾਰਾ ਜੋੜਾ ਪਾੜ ਜਾਂਦਾ ਫਿਰ ਜੋੜਾ ਦੁਬਾਰਾ ਲਾਣਾ ਪੈਂਦਾ ਆ ਲਾਣਾ ਪੈਂਦਾ ਆ ਠੀਕ ਹੋ ਗਿਆ ਤਰਾ ਪਰ ਉਹਦੀ ਹੁਣ ਬਾਅਦ ਗਾੜੀ ਬਲੱਡ ਲਾਈਨ ਦੇ ਵਿੱਚ ਉਹਦੀ ਫਿਰ ਲਾਈ ਆ ਮਦੀ ਮੋਦੀਆਂ ਕੱਢ ਕੇ ਠੀਕ ਹੈ ਜੀ ਘਰ ਦਾ ਇੱਕ ਪੱਠੀ ਬਠਾ ਕੱਟ ਲਈਦਾ ਫਿਰ ਉੱਚੋ ਲਾ ਦੀ ਜਾ ਓਕੇ ਉਤਰਾ ਤਿਆਰ ਕਰ ਦਿੱਤੇ ਠੀਕ ਹੈ ਲੋ ਜੀ ਸ਼ਮਸ਼ੇਰ ਸਾਜੀ ਨੇ ਕਰਦੇ ਆ ਗੱਲਬਾਤ ਹਾਂ ਜੀ ਸਾਸੀ ਦਾ ਸਾਜੀ ਸਾਸੀ ਸਾਜੀ ਉਸਤਾਜੀ ਆਪਾਂ ਨੂੰ ਸ਼ੌਂਕ ਕਿਥੋਂ ਪਿਆ ਜੀ ਇਹ ਮੇਰੇ ਆਪਣੇ ਮਰੇ ਤਾਇ ਦਾ ਲੱਗਦਾ ਹੈ ਪਰਤਾਜੀ ਓਕੇ ਉਹਨਾਂ ਤੋਂ ਮੈਨੂੰ ਸ਼ੌਂਕ ਪਿਆ ਜੀ ਐ ਠੀਕ ਹੈ ਜੀ ਇਹ ਮਾ ਕੋਈ ਤੀਸਰੀ ਗਲਾਸ ਪੜਦਾ ਸੀ ਜਾ ਓਕੇ ਯੋਦਾ ਨੂੰ ਸ਼ੌਂਕ ਤੇ ਆ ਠੀਕ ਹੈ ਜੀ ਬਸ ਉਸ ਤੋਂ ਮੈਨੂੰ ਆਪਣਾ ਉਹਨਾਂ ਨੇ ਫਿਰ ਘਰ ਹੀ ਰੱਖੇ ਹੋਏ ਸੀ ਉਸਤਾਦ ਜੀ ਹਾਂ ਜੀ ਹਾਂ ਜੀ ਹਾਂ ਜੀ ਉਹਨਾਂ ਨਾਲ ਹੀ ਸ਼ੌਂਕ ਕਰਦਾ ਓਕੇ ਹਾਂ ਜੀ ਤੇ ਉਸਤਾਦ ਦੀ ਸ਼ਗਿਰਦੀ ਉਸਤਾਦ ਜੀ ਸ਼ਗਿਰਦੀ ਮੈਂ ਕੀਤੀ ਆ ਕੋਈ 1900 ਦੇ 90 ਦੇ ਕਰੀਬ ਓਕੇ 1990 ਦੇ ਕਰੀਬ ਉਸਤਾਦ ਦੀ ਸ਼ਗਿਰਦੀ ਜਾ ਕੇ ਉਦੋਂ ਤੁਸੀਂ ਉਸਤਾਦ ਠੀਕ ਹੈ ਜੀ ਕਿਲਾ ਮਸ਼ਹੂਰ ਸੀ ਸਰਦਾਰ ਦਦਾਰ ਸਿੰਘ ਜੀ ਕਿਲਾ ਵਾਲੇ ਨਾਲੇ ਠੀਕ ਹੈ ਜੀ ਇਹ ਨਾਮ ਤੋਂ ਬੜੇ ਮਸ਼ਹੂਰ ਨੇ ਉਹਨਾਂ ਦੀ ਉਸਤਾਦੀ ਦੀ ਪੱਗ ਆ ਉਸਤਾਦ ਜੀ ਹੁਣਾਂ ਕੋ ਅੱਜ ਸ਼ਮਸ਼ੀਰ ਉਸਤਾਦ ਜੀ ਹੁਣਾਂ ਕੋਲ ਠੀਕ ਹੈ ਜੀ ਤੇ ਗਾੜੀ ਸ਼ਮਸ਼ੀਰ ਉਸਤਾਦ ਜੀ ਹੁਣਾਂ ਦੀ ਪੱਗ ਕੁੰਡੇ ਉਸਤਾਦ ਜੀ ਹੁਣਾਂ ਦੇ ਕੋਲ ਆ ਇਹਦਾ ਨਾਮ ਸੁਖਦੇਵ ਹੈਗਾ ਆ ਹਾਂ ਜੀ ਸੁਖਦੇਵ ਆ ਅੱਛਾ ਪੂਰਾ ਨਾਮ ਇਹਨਾਂ ਦਾ ਸੁਖਦੇਵ ਆ ਸੁਖਦੇਵ ਹੁਣ ਤੇ ਜਦੋਂ ਲਿੰਕ ਕੋਈ ਬਸ ਸੁਖਦੇਵ ਹੀ ਆਏਗਾ ਓਕੇ ਕਬੂਤਰ ਲੈਂਦੇ ਵਿੱਚ ਹੀ ਕੁੰਡੇ ਦੇ ਨਾਲ ਆ ਠੀਕ ਹੈ ਜੀ ਮਤਲਬ ਪੂਰਾ ਨਾਮ ਹੈਗਾ ਸੁਖਦੇਵ ਸਿੰਘ ਸੁਖਦੇਵ ਸੁਖਦੇਵ ਠੀਕ ਹੈ ਜੀ ਤੇ ਪਰ ਜੋ ਕੀ ਜਾਣੇ ਜਾਂਦੇ ਨੇ ਉਹ ਖੁੰਡੇ ਨਾਂ ਦੇ ਉਸਤਾਜੀ ਦੇ ਨਾਂ ਤੇ ਨਾਲ ਹੀ ਜਾਣੇ ਜਾਂਦੇ ਨੇ ਠੀਕ ਹੈ ਜੀ ਠੀਕ ਹੋ ਗਿਆ ਜੀ ਇਹ ਵੀ ਮੈਨੂੰ ਬੜੀ ਵੱਡੀ ਗੱਲ ਦੱਸਤੀ ਹੈ ਜੀ ਜੇ ਵੈਸੇ ਮੈਂ ਪੁੱਛਦਾ ਪੁੱਛ ਰਹਾ ਰਹੇ ਇਹਨਾਂ ਸਵਾਲ ਕਰਦਾ ਕਰਦਾ ਵੀ ਪੱਕਾ ਨਾਮ ਕੀ ਹੈ ਆਪਣਾ ਵੀ ਜਿਹੜਾ ਚੱਲਦਾ ਵਾ ਘਰੇ ਸਾਰੇ ਰਿਸ਼ਤੇਦਾਰਾਂ ਚ ਤੇ ਉਹੀ ਚੱਲਦਾ ਜੀ ਰਿਸ਼ਤੇਦਾਰ ਵੀ ਖੁੰਡੇ ਹੀ ਕਹਿੰਦੇ ਨੇ ਓਕੇ ਨਾ ਜਿਹੜਾ ਵੀ ਆਪਣਾ ਕੰਮ ਕਰਦੇ ਇੱਥੇ ਵੀ ਉਹ ਉਹਨਾਂ ਨੂੰ ਸੁਖਦੇਵ ਆ। ਐ ਠੀਕ ਹੈ ਜੀ। ਜਿਹੜਾ ਮੇਰਾ ਆਧਾਰ ਕਾਰਡ ਵਗੈਰਾ ਜੋ ਕਿਤੇ ਬੋਲਦਾ ਜਾਂ ਫੋਨ ਤੇ ਕੋਈ ਕਰੇਗਾ ਲਿੰਕ ਤੇ ਉਹ ਵੀ ਆਧਾਰ ਕਾਰਡ ਤੇ ਵੀ ਸੁਖਦੇਵ ਬੋਲੇਗਾ। ਓਕੇ ਠੀਕ ਹੈ ਜੀ। ਫੋਨ ਤੇ ਵੀ ਸੁਖਦੇਵ ਹੀ ਆਏਗਾ ਵੀ ਸੁਖਦੇਵ ਜੀ। ਹਾਂਜੀ। ਟ੍ਰੂ ਗੱਲ ਤੇ ਓਕੇ। ਖੁੰਡੇ ਦੇ ਉਸਤਾਦ ਦੇ ਨਾਂ ਦੇ ਸਾਥ ਚੱਲਦੀ ਜਿਹੜੀ ਪਰ ਕਬੂਤਰਬਾਈ ਜੇ ਸਾਰਿਆਂ ਨੂੰ ਖੁੰਡੇ ਉਸਤਾਦ ਦਾ ਹੀ ਪਤਾ ਵਾ ਜੀ। ਓਕੇ। ਖੁੰਡਾ ਨਾ ਚੱਲਦਾ। ਐ ਠੀਕ ਹੋ ਗਿਆ ਜੀ। ਤੇ ਲੋ ਜੀ ਇਹ ਸਫਰ ਹੀ ਤੇ ਸ਼ਮਸ਼ੀਰ ਸਾਹਿਬ ਜੀ ਉਹਨਾਂ ਨੇ ਠੀਕ ਹੈ ਜੀ ਘਰ ਤੇ ਹੁਣ ਰੱਖੇ ਨਹੀਂ ਹੈ ਜੀ ਓਸਤਾ ਜੀ ਘਰ ਪਹਿਲਾਂ ਰੱਖੇ ਸੀ ਭਾਈ ਉਹਨਾਂ ਦੇ ਟਾਈਮ ਜਦੋਂ ਉਹਨਾਂ ਨੇ ਨਹੀਂ ਉਹਨਾਂ ਦੇ ਨਾਲ ਹੀ ਨਾਲ ਹੀ ਆਪਣਾ ਘਰ ਸੀ ਜਾਣਾ ਓਕੇ ਕਾਂਦੇ ਟੱਪੀ ਤੇ ਉਧਰ ਹੀ ਬੰਨੇ ਆਹ ਠੀਕ ਹੈ ਜੀ ਬਸ ਉੱਥੇ ਸ਼ੋਅ ਕਰਦੇ ਨੇ ਕੋਲੋਂ ਆ ਕੇ ਪੱਤਾ ਟੁੱਟ ਕੇ ਤੇ ਕੋਠੇ ਮੱਝਾਂ ਹੁੰਦੀਆਂ ਸੀ ਰੱਖੀਆਂ ਘਰ ਦੇ ਦੇ ਰਹੀ ਸੀਗੇ ਆਹ ਠੀਕ ਹੈ ਜੀ ਬਸ ਉਹਨਾਂ ਨੂੰ ਮੱਖਣ ਦੇ ਦੇਣਾ ਵਾ ਤੇ ਗਿਰੀਆਂ ਹੋਣੀਆਂ ਮੈਂ ਫੜਾ ਦੇਣੀਆਂ ਕੀ ਓਕੇ ਦਈਓ ਆਹ ਠੀਕ ਹੈ ਜੀ ਜਣਾ ਭਰੀ ਜਾਣਾ ਪਹਿਲ ਸਰਾ ਭਾਈ ਦੋਂਦੇ ਨੇ ਕਬੂਤਰ ਮੱਖਣ ਦੇ ਗਿਰੀਆਂ ਆ ਠੀਕ ਹੈ ਜੀ ਮੱਖਣ ਨੀ ਹੋਰ ਦੇ ਦਿੰਦੇ ਨੇ ਮੱਖਣ ਤੇ ਰਲਾ ਕੇ ਗਿਰੀਆਂ ਉਹਨਾਂ ਉਤਰਾਂ ਹੀ ਗਿਰੀਆਂ ਸਾਫ ਦੇ ਦੇਣੀਆਂ ਅੱਛਾ ਜੀ ਤੇ ਮੱਖਣ ਦੀਆਂ ਟੁਗੜੀਆਂ ਬਣਾ ਲੈਣੀਆਂ ਮਤਲਬ ਭਿਉਣੀਆਂ ਵੀ ਨਹੀਂ ਉਦੋਂ ਗਿਰੀਆਂ ਭਿੰਦੇ ਸੀਗੇ ਅੱਛਾ ਭੇਗੇ ਗਿਰੀਆਂ ਜੀ ਭੇਦੇ ਨੂੰ ਭਿੰਦੇ ਸੀਗੇ ਓਕੇ ਭੇਗੇ ਛਿੱਲ ਕੇ ਦੇ ਦੇਣੀ ਓਕੇ ਤੇ ਮੱਖਣ ਦੇ ਨਾਲ ਉਹ ਜਿੱਦਾਂ ਆਪਾਂ ਮੱਖਣ ਦੇ ਦਿੱਤਾ ਜੀ ਹਾਂਜੀ ਹਾਂਜੀ ਆ ਠੀਕ ਹੋ ਗਿਆ ਜੀ ਲੋ ਜੀ ਇਹ ਇੱਕ ਟਿਪ ਮਿਲ ਗਈ ਏ ਉਦਾਂ ਵੀ ਡਾ ਸਕਦੇ ਜੀ ਤੁਸੀਂ ਕਿਉਂ ਤੋਂ ਮੱਖਣ ਦੁੱਧ ਕਿਉਂ ਮੱਖਣ ਪਿਓਰ ਹੀ ਤਾਜੀ ਉਹ ਪਿਓਰ ਸੀ ਆਇ ਕਾ ਤੁਸੀਂ ਦੁੱਧ ਉਹਨਾਂ ਵੇਖੋ ਜੀ ਢੇਰੀਆਂ ਗਈਆਂ ਘਟ ਵਾਲੀਆਂ ਹਾਂਜੀ ਬਿਲਕੁਲ ਦੁੱਧ ਜਾ ਵੱਧ ਦੁੱਧ ਸਾਰਾ ਗੱਜਾਲੀ ਕੈਮੀਕਲ ਵਾਲਾ ਦੁੱਧ ਆ ਬਿਲਕੁਲ ਹਾਂਜੀ ਤੁਸੀਂ ਪੀਓਗੇ ਤਾਂ ਤੁਹਾਨੂੰ ਕੋਈ ਹੋਇਆ ਹੀ ਨਹੀਂਗਾ ਅਸਰ ਆਉਂਦਾ ਨਹੀਂ ਸਹੀ ਗੱਲ ਬਿਲਕੁਲ ਨਹੀਂ ਅਸਰ ਤੁਸੀਂ ਦੇਸੀ ਕਿਉਂ ਵੀ ਕੱਢੋਗੇ ਉਹਦਾ ਤੁਹਾਨੂੰ ਆਪਣੇ ਆਪਾ ਲੱਗਿਆ ਕਿ ਇਹ ਪਿਓਰ ਕਿੰਨਾ ਕਿ ਤੇ ਮਲਾਵਟੀ ਕਹਿੰਦਾ ਬਿਲਕੁਲ ਅੱਜ ਕੱਲ ਦੇ ਦੇਸੀ ਘੋੜੇ ਵਿੱਚ ਤੇ ਪਹਿਲੇ ਦੇਸੀ ਘੋੜੇ ਜਮੀ ਸਮਾਨ ਦਾ ਬੜਾ ਫਰਕ ਹੈ ਬੜਾ ਫਰਕ ਹੈ ਬਿਲਕੁਲ ਬਹੁਤ ਫਰਕਿਆ ਲੋ ਜੀ ਮੱਖਣ ਦੇ ਨਾਲ ਵੀ ਕਬੂਤਰ ਉੜਦੇ ਦੇ ਜੀ ਠੀਕ ਹੈ ਜੀ ਪੋਰੀਆਂ 'ਚ ਵੀ ਮੱਖਣ ਬਹੁਤ ਜ਼ਿਆਦਾ ਪੈਂਦਾ ਇਸ ਸਾਜੀ ਉਦੋਂ ਹਨਾ ਉਦੋਂ ਪੋਰੀਆਂ 'ਪਾ ਉਥਰਾ ਪਾ ਦੇ ਨੇ ਮੱਖਣ ਆ ਕੱਢਣਾ ਫਿਰ ਇਹਦੇ ਵਿੱਚੋਂ ਫਰਾਣ ਫਰਾਦਣਾ ਵਾ ਓਕੇ ਉਹਨੇ ਕੱਟ-ਕੱਟ ਕੇ ਨਾਲ ਦੇ ਨਾਲ ਠੀਕ ਹੈ ਜੀ ਗੋਲੀਆਂ ਦੇਈ ਜਾਣੀਆਂ ਭਰੀ ਜਾਣਾ ਕਬੂਤਰਾਂ ਨੂੰ ਉਹ ਫਿਰ ਡੇਲੀ ਰੁਟੀਨ 'ਚ ਦੇਖੋ ਜੀ ਇਹ ਡੇਲੀ ਰੁਟੀਨ 'ਚ ਦਿੰਨੇ ਹਾਂ ਕਬੂਤਰ ਜੋ ਡਾਰੂ ਸਾਡੀ ਕਿੰਗਾ ਕੀ ਅੱਜ ਕਹਿੰਦੇ ਹਨ ਕਿ ਪਹਿਲਾਂ ਕਬੂਤਰ ਉੜਦੇ ਨਹੀਂ ਸੀਗੇ ਹਾਂਜੀ ਬੜਾ ਕਬੂਤਰ ਉੜਦੇ ਸੀਗੇ ਓਕੇ ਉਹ ਤਾਂ ਪਹਿਲਾਂ ਵੀ ਟਾਈਮ ਕਰਦੇ ਰਹੇ ਆ ਇਹ ਠੀਕ ਹੈ ਜੀ ਤੇ ਕਿੰਨੇ ਵੇ ਤੱਕ ਤਾਜ਼ੀ ਡਾਰਾ ਹੁੰਦੀਆਂ ਸੀ ਉਹ ਰੇਸ ਹੋਇਆ ਕਿ ਸਾਡੇ ਕੋਲ ਅੱਗਾ ਹੀ ਕਬੂਤਰ ਨੀਲਾ ਕਬੂਤਰ ਸੀਗਾ ਜਿਤਨਾ ਟੋਟੇ ਡਗਾਨੀ ਹੈ ਕਿ ਨਹੀਂ ਹਾਂਜੀ ਉਹਦੇ ਚਿੱਟੀ ਗਾਨੀ ਸੀ ਕਬੂਤਰ ਦੇ ਓਕੇ ਨੀਲੇ ਕਬੂਤਰ ਤਾਂ ਚਿੱਟੀ ਗਾਨੀ ਚਿੱਟੀ ਗਾਨੀ ਓਕੇ ਉਹ ਅੱਜ ਤੱਕ ਕੋਈ ਕਬੂਤਰ ਨਹੀਂ ਵੇਖਿਆ ਨਹੀਂ ਵੇਖਿਆ ਮੈਂ ਵੀ ਨਹੀਂ ਵੇਖਿਆ ਤਾਜ਼ੀ ਉਹ ਜੇ ਕਬੂਤਰ ਉਹਦੇ ਚਿੱਟੀ ਗਾਨੀ ਸੀ ਉਹ ਤੁਹਾਨੂੰ ਬਾਜੀ ਸੀ ਦੱਸਿਆ ਕਿ ਤਰ੍ਹਾਂ ਉਤਰ ਆਇਆ ਸੀਗਾ ਆ ਠੀਕ ਹੈ ਜੀ ਤੇ ਉਹਦੇ ਇੱਕ ਬੱਚਾ ਫੜਿਆ ਸੀਗਾ ਪੀਲੇ ਕਹ ਹਰਿਆ ਓਕੇ ਸਾਡੇ ਭਰਾ ਦੇ ਕੋਈ ਨਹੀਂ ਜੀਕਰ ਉਹਨੇ ਆਪਣੇ ਤੇ ਕਟਣਾ ਨਹੀਂ ਦਾ ਜਾਨਵਰ ਕੋਈ ਆ ਠੀਕ ਹੈ ਜੀ ਜਿਹੜਾ ਕਟਣਾ ਵਾ ਉਹਨੂੰ ਉਹ ਸਮਝ ਕੇ ਉਹਨੇ ਕਟਣਾ ਮਾਰਿਆ ਓਕੇ ਉਹ ਛੋਟਾ ਬੱਚਾ ਫੜਿਆ ਸੀਗਾ ਉਹ ਨੇ ਕੱਟ ਲਿਆ ਉਹ ਮੈਂ ਕੀ ਕੀਤਾ ਇਹ ਨੂੰ ਪੜ ਕੇ ਕੱਟਦਾ ਹੀ ਹਾਂਜੀ ਇਹਨੂੰ ਡੋਦੇ ਹਾਂ ਦਾਵਾਂਗੇ ਵੱਡੇ ਕਰਦੇ ਓਕੇ ਉਹ ਜੋੜਾ ਹੀ ਲਗਾ ਤੇ ਜੋੜਾ ਹੀ ਸਾਡੇ ਕੋਲ 12 ਸਾਢੇ 4 12 ਘੰਟੇ ਹਰੇ ਘੜਾਰ ਉੱਤਾਰੇ ਓਕੇ ਉਹ ਜੋੜੇ ਦੇ ਬੱਚੇ ਕਿ ਉਹ ਜੋੜਾ ਖੁਦ ਆਪ ਜੋੜਾ ਵੀ ਨਾਲ ਗਾੜੀ ਬੱਚੇ ਵੀ ਓਕੇ ਉਹ ਫਿਰ ਮੁੜ ਕੇ ਆਏ ਨੇ ਅਸੂ ਦੇ ਵਿੱਚ ਕਿਤੇ ਡਾਇਆ ਵਾ ਉਤੋਂ ਮੈਨੂੰ ਪਰ ਡਿੱਗਾ ਵਾ ਮੇਰੇ ਤੇ ਆਣ ਕੇ ਜਮਾ ਲੇਟਾ ਬੇ ਦੇਰ ਕੇ ਵੇਖਣਿਆ ਉਹ ਉਤੋਂ ਦਾ ਪਰ ਆਣ ਕੇ ਡਿੱਗਾ ਓਕੇ ਕਿੰਨਾ ਵੱਲ ਗਈ ਬੈਰੀ ਲੈ ਗਈ ਸਹੀ ਗੱਲ ਬਿਲਕੁਲ ਬਿਲਕੁਲ ਹਾਂਜੀ ਵੀ ਜਿਹੜਾ ਆਪਣੀ ਵੱਡੇ ਵੱਡੇ ਉੱਡਦੇ ਰਹੇ ਆ 88 ਦੇ ਵਿੱਚ ਬਾਜੀ ਡਾਈ ਆ ਉਹ ਜੀ ਬਾਜੀ ਅਜੇ ਤੱਕ ਨਹੀਂ ਉੱਡੀ ਓਕੇ ਮਤਲਬ 86 ਤੋਂ ਬਾਈਆਂ ਡਾਉਂਦੇ ਆ ਰਹੇ ਤੁਸੀਂ 986 ਤੋਂ ਮੇਰਾ ਉਸਤਾਦ ਜੀ ਕਿੰਨੀ ਬਾਜੀ ਲੱਗੀ ਸੀ ਉਦੋਂ ਉਦੋਂ ਇੰਨਾ ਮੈਂ ਆਪਣੇ ਭਰਾ ਨੂੰ ਪੁੱਛਿਆ ਪਤਾ ਨਹੀਂ 101 ਰੁਪਇਆ ਤੇ 5 ਪੁੱਤਰ ਲੱਗੇ ਉਦੋਂ ਸ ਤੇ 5 ਪੁੱਤਰ ਲੱਗਦੇ ਸੀ ਓਕੇ ਉਦੋਂ ਸਾਡਾ ਇਲਾਕਾ ਜਿਹੜਾ ਹੈ ਗੁਰਨਾਨਕਵਾੜਾ ਹਾਂਜੀ ਇਹ ਸਾਰਾ ਕਰਫਿਊ ਲੱਗਾ ਸੀਗਾ ਓਕੇ ਸਾਰੀਆਂ ਛੱਤਾ ਬੰਦ ਹੈ ਉਦਦਰ ਇਹਨਾਂ ਗਵਾਲ ਮੰਡੀ ਕੋਪਾਲ ਖਲੀਫਾ ਹੈਗਾ ਜੀ ਓਕੇ ਉਦਰਲੇ ਬਨੇਓ ਉਹ ਨਾ ਉਹ ਵਾਲੀ ਮੋਟਰ ਗੱਡੀ ਮੰਦਾ ਓਕੇ ਉਹ ਆਉਂਦਾ ਜੀ ਮੇਰੇ ਸਾਥ 7:30 ਵਹਿੰਦੇ ਆ ਆ ਠੀਕ ਹੈ ਸਾਡੇ 5:30 ਵਹਿੰਦੇ ਪਈ ਆ ਓਕੇ ਤੁਹਾਡੇ 7:30 ਵਹਿੰਦੇ ਸਾਡੇ 5:30 ਵਹਿੰਦੇ ਬਿਲਕੁਲ ਬਿਲਕੁਲ ਤੇ ਦੇਖ ਲੋ ਹਿਸਾਬ ਦਾ ਕਰ ਲੋ ਤੁਸੀਂ ਜਦੋਂ ਜਿਸ ਦਿਨ ਪੱਲਾ ਵੱਜਿਆ ਇਹਨੂੰ ਜਦੋਂ ਐ ਦੁਆਰ ਹਾਂਜੀ ਠੀਕ ਆ ਹਾਂਜੀ ਉਹਦੇ ਪੈਂਦੇ ਤਿੰਨ ਬਹਿ ਗਈ ਓਕੇ ਤੇ ਉਹਦੇ ਦੋ ਅੰਮਰਤੇ ਥੱਲੇ ਸਾਡੇ ਲੱਗੇ ਰਹੇ ਆ ਟੈਂਕੀ ਕੀ ਜਿੰਨੇ ਆ ਠੀਕ ਹੈ ਜੀ ਅੰਮਰਤੇ 11:30 11:30 ਨਾਲ ਹੋ ਗਈ ਬਹਿ ਗਈ ਠੀਕ ਆਪਣਾ ਜਿਹੜਾ ਹੈਗਾ ਸੀ ਇੱਕ ਕਾਲੂਸ਼ਾ ਪੁੱਤਰ ਹੀ ਆਪ ਬੱਚਾ ਫੜਿਆ ਹੈਗਾ ਉਹ ਉਹ ਤਨਾ ਡਾਰ ਉਹਦੀ ਕੋਈ 3.5 4 3.5 4 ਓਕੇ ਉਹ ਦਿਨ ਉਹ ਹੀ ਰੰਗਦਾ ਆਇਆ ਗਾਂਡੂ ਨਿਕਲਿਆ ਗੁਰੀਆ ਉਹ 8:30 ਵੇ ਨਾਲ ਉਹ 8:30 ਬਹਿ ਗਿਆ 8:30 ਬਹਿ ਗਿਆ ਓਕੇ ਮੁੜ ਕੇ ਉਹ ਫਿਰ ਜੇ ਲਓ ਉਧਰ ਦੋਵੇਂ ਬਹਿ ਗਏ ਉਹ ਗਣ ਜੀ ਆ ਤੁਹਾਡੇ ਕੇ ਜੋੜੇ ਹੱਥ ਤੁੱਕ ਚਾਹੀ ਮਰਨ ਦੇ ਇਹਨਾਂ ਤੇ ਤਾਂ ਨਾ ਬਹੁਤ ਕਿੰਨਾ ਭਾਲੀ ਹੈ ਸਹੀ ਗੱਲ ਕਿਉਂ ਚਲਾ ਟਾਈਮ ਉਹ ਨਾ ਹੈਗਾ ਇਹ ਆਪਣੇ ਟਾਈਮ ਨਾਲ ਹੀ ਬਹਿਣਾ ਇਹਨਾਂ ਨੇ ਜੀ ਬਿਲਕੁਲ ਲਓ ਜਾਂਦੇ ਨਹੀਂ ਕਹਿਣਾ ਕੁਝ ਕਰੂ ਕੋਈ ਨਾ ਕੋਈ ਕਰੋ ਫੇਰ ਆਈ ਪਰੇ ਉਹ ਕਬੂਤਰ ਆ ਕੇ ਗੇੜੇ ਡਵਾਏ ਉਹਦੀ ਮਾਦੀ ਘਾੜੇ ਕੋਠੇ ਆਣ ਕੇ ਉੱਡਦੀ ਹੁੰਦੀਗੀ 6:00 ਘੰਟਾ ਉੱਡਣਾ ਵਾ ਫੇਰ ਮੁਰਗੇ ਉੱਥੇ ਜਾ ਕੇ ਟੁੱਟ ਕੇ ਪਠਾ ਆਇਆ ਜਟਾ ਉਤੋਂ ਉਹ ਫੇਰ ਬੈਂਦਾ ਬੈਂਦਾ ਫੇਰ ਓਕੇ ਉਹਨਾਂ ਤੇ ਜੀ ਨੂੰ ਕਰੋ ਕੋਈ ਨਾ ਕੋਈ ਫੇਰ ਡਵਾਇਓ ਤੇ ਕੋਣ ਫੇਰ ਆਣ ਕੇ ਜਿਹੜੇ ਬੈਗ ਜਾਂਦੇ ਉਹ ਘਰਾਂ ਕੁਛ ਨਹੀਂ ਗਾ ਕਿਉਂਕਿ ਉਹਦਾ ਟਾਈਮ ਵੀ ਕੁਝ ਹੋਇਆ ਇਹਦਾ ਟਾਈਮ ਨਹੀਂ ਆਲੇ ਟਾਈਮ ਹੀ ਨਹੀਂ ਹੋਇਆ ਬਿਲਕੁਲ ਪੰਜ ਬਿੰਨਾ ਇਕੱਠੇ ਬੈਂਦੇ ਇਕੱਠੇ ਐ ਪਿਆ ਰੱਖਣੇ ਉਹਨਾਂ ਨੇ ਓਕੇ ਸਾਤਾ ਤੇ ਤੇ ਫੇਰ ਉਹ ਬਾਜੀ ਆਪਾ ਵੀਨ ਕਰ ਲਈ ਉਹਨਾਂ ਕੋਲ। ਕੋਈ ਦੂਜੇ ਨੇ ਵਨ ਕਰ ਲਈ। ਅੱਛਾ ਦੂਸਰੇ ਨੇ ਜਿੰਦ ਵੀਨ ਕਰ ਲਈ। ਠੀਕ ਹੈ ਜੀ। ਹਾਂਜੀ। ਪੰਜ ਪੁੱਤਰ ਅਮੁਰ ਤੋਂ ਜਿੱਤ ਕੇ ਲੈਂਦੇ। ਐ ਠੀਕ ਹੈ ਜੀ। ਮੇਰਾ ਪਹਿਲਾ ਕਬੂਤਰ ਪਹਿਲਾ ਪੱਲੇ 'ਤੇ ਬਹਿ ਗਿਆ ਜਿੱਦਾਂ ਕਿ ਟਾਈਮ ਨਾਲ 8:30 ਬਹਿ ਗਿਆ। 8:30 ਬਹਿ ਗਿਆ। 8:30 ਬਹਿ ਗਿਆ ਤੇ ਦੂਜਾ ਹਰ ਮੁਰਤੇ 'ਤੇ ਪੱਲੇ ਮਾਰ ਕੇ ਘੜਾ ਕੇ ਦੇ ਰੋ ਬਾਇਆ ਜੀ। ਉਹ ਇੱਥੇ ਕੋਈ ਇੱਕ ਸਵਾ ਇੱਕ ਦੇ। ਓਕੇ। ਪੰਦੇ ਨੋ ਯਾ ਕਾ ਕਰੇ ਤੋ ਹੋਣਾ ਕਿ ਜਿਦ ਤੱਕ ਜਾ ਬਿਲਕੁਲ ਬਿਲਕੁਲ ਤਾਜੀ ਸਾਡੇ ਪੰਜ ਦਾ 1:00 ਵਜੇ ਬਾਹਰ ਲੈਣਾ ਕਬੂਤਰ ਹਾਂਜੀ ਉਹ ਫਿਰ ਮੁੜ ਕੇ ਸਾਡੇ ਨਾਲ ਬਹਿਸ ਬਾਜੀ ਚੱਲ ਗਈ ਬੱਚਾ ਆ ਗਿਆ ਸੀ ਕਲੀ ਦਾ ਪਾਇਆ ਸੀ ਉਹਨਾਂ ਦਾ ਭਰਾ ਓਕੇ ਪੰਦੇ ਜੀ ਇਹ ਨਹੀਂ ਹੋਣਾ ਦੂਜੇ ਨੰਬਰ ਤੇ ਪੱਠੀ ਪਲਾ ਮਾਰ ਕੇ ਭਾਈ ਯੋਦੀ ਭੈਣ ਹਾਂਜੀ ਤੇ ਤੀਜੇ ਨੰਬਰ ਤੇ ਜਿਹੜੇ ਬੱਚਾ ਆ ਗਿਆ ਉਹ ਅੱਗੇ ਦੇ ਬੱਚਾ ਬਾਕੇ ਆਂਦੇ ਬਾਕੇ ਮੰਨ ਗਏ ਬੱਚੇ ਹਾਂ ਠੀਕ ਹੈ ਉਹ ਘਰ ਦਾ ਬੱਚਾ ਏ ਕਢਾ ਕੇ ਡਾਇਆ ਸੀ ਠੀਕ ਹੋ ਗਿਆ ਜੀ ਇੱਕ ਕਾਲ ਪੁੱਛੋ ਜਿਹੜਾ ਹੈਗਾ ਹੈ ਉਹਨਾਂ ਨੇ ਸੋਚਿਆ ਹੈਗਾ ਓਕੇ ਇਹ ਆਹੀ ਸੁਬੀ ਤੇ ਆnde ਜੀ ਆ ਇੱਕੋ ਕਾਲ ਪੁੱਛੇ ਉਡਣਾ ਵਾ ਆ ਜੀਰਾ ਜਿਹੜਾ ਐਵੇਂ ਆ ਆ ਤੇ ਨਾ ਬੱਚੇ ਤੇ ਜੇ ਪਾਇ ਇੱਕ ਬੱਚਾ ਪਾਇ ਜਨਾਗੀ ਪੂਰੇ ਜੀਤੇ ਹਾਂਜੀ ਅੱਛਾ ਸਾਨੂੰ ਧਾਨੀ ਨੂੰ ਪਤਾ ਨਹੀਂ ਲੱਗ ਪੂਰੇ ਕਿਤੇ ਕੀ ਹੈ ਤੇ ਕੀ ਬਿਲਕੁਲ ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ ਉਹ ਹਾਂਜੀ ਉਸਤਾਜੀ ਫਿਰ ਉਥੋਂ ਫਿਰ ਖੂਬ ਬਾਜੀਆਂ ਡਾਈਆਂ ਉਥੋਂ ਫਿਰ ਉਦੋਂ ਸ਼ੀਲਾ ਵੀ ਉੱਡਦੀਆਂ ਉਸਤਾਜੀ ਨਹੀਂ ਉਦੋਂ ਬਾਜੀਆਂ ਹੀ ਉੱਡਦੀਆਂ ਬੋਟਾ ਵੀਟਾਮਿਨ ਦੇ ਦੇ ਆ ਠੀਕ ਹੈ ਜੀ ਚੀਜ਼ ਆਈ ਨਹੀਂ ਗਿਆ ਓਕੇ ਹਾਂ ਜੀ ਚੀਜ਼ ਆਏ ਨਹੀਂ ਬਸ ਉਹਦੇ ਸ਼ਤ ਤ ਤੇ ਕਬੂਤਰ ਮੈ ਲਾ ਕੇ ਉਹਨੂੰ ਦੇਣੇ ਆ ਓਕੇ ਨਰਿਆਵਾ ਸ਼ਿਗਰਦ ਮੈਂ ਪਾਇਆ ਹੋਇਆ ਯਾਰ ਆ ਠੀਕ ਹੈ ਜੀ ਸਾਰੇ ਮੁੰਡੇ ਇਕੱਠੇ ਹੋ ਗਏ ਆਂ ਇਹ ਬੇਜ ਸਾਰੇ ਸ਼ਿਗਰਦ ਪੈਣਾ ਮੈਂ ਹਾਂ ਜੀ ਫਿਰ ਆਏ ਮੈਲ ਦੇ ਬਾਹਰ ਚੱਕ ਬੈਠ ਗਿਆ ਠੀਕ ਹੈ ਉਹ ਆਪਣੇ ਜਿਹਾ ਭਰਾ ਆਪਣੇ ਦਰਮਿਆ ਵਿਚਗਿਰਦ ਮੈਂ ਆ ਸਰਾਤ ਓਕੇ ਹਾਂ ਜੀ ਇਸੇ ਤਰ੍ਹਾਂ ਮੁਰ ਗਿਆ ਉਸਤਾ ਜੀ ਉਦੋਂ ਫਿਰ ਕਬੂਤਰ ਕਿਥੋਂ ਲੈ ਕੇ ਹੁੰਦੇ ਹੁੰਦੇ ਪਿੰਡਾਂ ਚੋਂ ਪਿੰਡਾਂ ਚੋਂ ਓਕੇ ਕੋਈ ਹਿਸਾਬ ਕਰ ਲੋ ਇੱਕ ਕਰ ਮੈਂ ਜਲੇ ਕਬੂਤਰ ਰੱਖੇ ਫੇਰ ਅਹੀਂ ਚੌਂਕ ਪਿਆ ਭਰਾ ਦਾ ਰਖਣੇ ਆ ਮੈਂ ਕੋਈ ਕਰਨੇ ਰਖ ਲੈਨੇ ਆ ਅਹੀਂ ਗਏ ਪਿੱਖੀ ਪਿੰਡ ਪਿੱਖੀ ਮੰਡ ਦੇ ਬਾਈ ਬਸ ਬਾਈ ਬਸ ਕਿ ਸਕੂਟਰ ਨਹੀਂ ਬਸ ਓਕੇ ਬਸ ਦੇ ਅਹੀਂ ਪਿੱਖੀ ਮੰਡ ਉੱਤਰ ਕੇ ਦੇ ਬਸ ਤੋਂ ਉਤਰ ਕੇ ਨਾਲ ਹੀ ਜਾ ਗਏ ਜਨਕਾ ਜਨਕਾ ਸੀ ਇੱਕ ਓਕੇ ਅਹੀਂ ਉਹਦੀ ਛੱਤ ਤੇ ਚਲੇ ਗਏ ਆ ਤੇ ਅਹੀਂ ਕਹਿੰਦੇ ਆਂ ਜੀ ਉਤਰ ਲੈਣੇ ਤੇ ਜੇ ਜਾਣੇ ਦੇ ਦੋ ਕੀ ਨਗਲਾ ਹੋਗੇ ਆਂਦਾ ਜੀ ਮੈਂ ਅਲੱਗ ਲਾਵਾਂਗਾ ਮੈਂ ਹਾਂ ਜੀ ਕੀ ਭਾਅ ਸੀ ਸਾਜੀ ਉਹਦਾ ਤੁਸੀਂ ਗੱਲ ਸੁਣੋ ਹਾਂ ਠੀਕ ਹੈ ਜੀ ਆਹੀਂ ਕਹਾਂ ਜੀ ਆਹੀਂ ਲੈਣੇ ਆਪਣੀ ਮਨ ਮਰਜ਼ੀ ਦੇ ਕੱਢਨੇ ਆ ਹਾਂ ਠੀਕ ਹੈ ਜੀ ਇਹ ਦੇਣੇ ਆ ਵੇਲਾ ਨਹੀਂ ਦੇਣੇ ਆਹੀਂ ਚੱਲੇ ਤੁਹਾਡੀ ਮਰਜ਼ੀ ਜੀ ਬਿਲਕੁਲ ਆਂਦਾ ਜੀ ਠੀਕ ਹੈ ਤੁਹਾਡੀ ਮਰਜ਼ੀ ਦੇ ਫਿਰ ਮੈਂ 50 ਰੁਪਏ ਨਗ ਲਾਵਾਂਗਾ ਓਕੇ ਇਹ ਸਾਨ ਉਹ 91 ਦੇ ਡੇਢ ਗਿਰਦੀ ਗੱਲ ਠੀਕ ਹੈ ਵੈਸੇ ਕਿੰਨੇ ਦਾ ਸੀ ਉਹਦਾ ਕਬੂਤਰ ਉਹਦਾ ਮੈਗਾ ਕੋਈ 53 ਓਕੇ ਤੇ ਡਬਲ ਪੈਸੇ ਮੰਗ ਲਏ ਉਹਨਾਂ ਨੇ ਮਤਲਬ ਵੀ ਜੇ ਤੁਸੀਂ ਆਪਣੀ ਮਰਜ਼ੀ ਨਾਲ ਛਾਂਡ ਕੇ ਲੈਣੇ ਆ ਹਾਂ ਚਲੋ ਜੀ ਉਹ ਕਬੂਤਰ ਹੀ ਮਾਰਾ ਤੇਰਾ ਲੈਣੇ ਛਾਂਡ ਕੇ ਆ ਠੀਕ ਹੈ ਜੀ ਉਹਦੇ ਨਾਲ حساب ਨਾਲ ਉਹ ਤੋਂ ਬਾਅਦ ਜੇ ਮੈਂ ਵੜ ਕੇ ਫਿਰ ਲੈਣ ਗਿਆ ਆਂ ਤੇ ਉਦੋਂ ਅਈ ਚਲੇ ਗਏ ਆ ਮੈਂ ਗਿਆ ਉਹਦੇ ਕੋਲ ਸੋਚੇ ਘੂੜੀਆਂ ਵਾਲੇ ਕੋਲ ਆ ਠੀਕ ਹੈ ਜੀ ਉੱਥੇ ਬੜਾ ਮਸ਼ਹੂਰ ਹੈ ਕਬੂਤਰ ਬਾਜ਼ ਹਾਂਜੀ ਹਾਂਜੀ ਬਹੁਤ ਨਾਮ ਆ ਸੋਚੇ ਘੋੜੀਆਂ ਵਾਲੇ ਦਾ ਹਾਂਜੀ ਉਹ ਆਂਦਾ ਗੁਰੂ ਆਗ ਆਂਦਾ ਤੂੰ ਆ ਮੈਂ ਆ ਮਾਦਾ ਕੀ ਕੰਮ ਕਰ ਗਿਆ ਇੱਥੇ ਆ ਕੰਮ ਕੀ ਕਰਨਾ ਆ ਹਾਂਜੀ ਮੈਨੂੰ ਲੋੜ ਹੀ ਗਈ ਆ ਬਿਲਕੁਲ ਪੈਸੇ ਖਰਚ ਗਿਆ ਬਿਲਕੁਲ ਮੈਂ ਮੈਂ ਉਧਰ ਫੇਰ ਆ ਉਧਰ ਫੇਰ ਆ ਮੈਨੂੰ ਇੱਕ ਜਗ੍ਹਾ ਤੇ ਮੈਨੂੰ ਕਪੂਤਰ 12 13 ਚੰਗੇ ਮਿਲ ਗਏ ਆ ਹਾਂਜੀ ਉਥੋਂ ਮੁੜ ਕੇ ਉਹਨਾਂ ਆਪਣਾ ਪ੍ਰੇਮ ਪਿਆਰ ਪਿਆ ਵਾ ਫਿਰ ਮੁੜ ਕੇ ਉਹਨੇ ਸੱਚੇ ਘੋੜੀਆਂ ਵਾਲੇ ਮੈਨੂੰ ਲੈ ਕੇ ਦਿੱਤੇ ਆਪਣੇ ਹੁੰਦੇ ਹੀ ਆ ਦੂਜਾ ਆੜੀ ਤਰਨਦਾਰ ਰੋਡ ਤੋਂ ਜਿਹੜੀ ਆ ਇਹਦੇ ਨੂੰ ਚਬਾਰਾ ਲੱਜੇ ਨਹੀਂ ਨਹੀਂ ਆ ਤਰਨਦਾਰ ਨਾਲ ਇਹਨੂੰ ਸੁਬਾਲਪੁਰ ਡੇਲਾਂ ਜਿਹੜੀ ਜਾਂਦੀ ਸੁਬਾਲਪੁਰ ਓਕੇ ਪਲਾਸ ਫੋਰ ਸਬਾਜਪੁਰ ਸਬਾਜਪੁਰ ਹਾਂਜੀ ਉੱਥੇ ਹੁੰਦਾ ਹੀ ਐਸਾ ਤਪਿੰਡ ਹੈਗਾ ਹੀਗਾ ਉੱਥੇ ਹੈਗਾ ਜੀ ਲੰਗਾ ਲਗਾ ਓਕੇ ਕੋੜਿਆ ਡੇੜਾ ਕੋੜਾ ਰੱਖਿਆ ਹੁੰਦੇ ਓਕੇ ਬੱਚੇ ਜਿਹੜਾ ਕਿ ਨਹੀਂ ਸਕੂਲੇ ਜਾਂਦਾ ਆ ਠੀਕ ਹੈ ਜੀ ਮੈਨੂੰ ਉਹਦੇ ਕੋਲ ਕੋਲ ਲੈ ਕੇ ਦਿੱਤੇ ਓਕੇ ਉਹਦੋਂ ਹੀ ਮੈਂ ਮੇਰਾ ਗੁਰਪਾਈ ਵੱਡਾ ਕਾਕਾ ਜਿਹੜੋਂ ਤੁਹਾਨੂੰ ਮਿਲਿਆ ਸੀ ਹਾਂਜੀ ਹਾਂਜੀ ਤੇ ਉਹਦੋਂ ਮੇਰੇ ਜਿਹੜਾ ਭਰਾ ਹੈਗਾ ਛੋਟਾ ਹਾਂਜੀ ਕਾਇਦਾ ਲੱਗਾ ਉਹ ਦਰਾਂ ਇੰਨੇ ਜਣੇ ਗਏ ਹਾਂ ਓਕੇ ਫਿਰ ਉਥੋਂ ਲੈ ਕੇ ਦਿੱਤੇ ਉਹਨੇ ਸਾਨੂੰ ਉਹ ਤੋਂ ਇਹਨਾਂ ਨੂੰ 14 15 ਪੁੱਤਰ ਕੱਢੇ। ਇਹ ਠੀਕ ਹੈ ਜੀ। ਇਹੋ ਪੁੱਤਰਾ ਬਸ ਲਿਆ ਆ ਗਏ ਪੁੱਟ ਕੇ ਛੱਡ ਦਿੱਤੇ ਆ। ਇੱਕ ਪੁੱਤਰੀ। ਇਹਦੀ ਇੱਕ ਪੁੱਤਰੀ ਪੱਟੀਆਂ ਮਖੇਰ ਲੈ ਕੇ ਆਇਆ ਸਾਂ। ਓਕੇ ਅੱਜ ਜਿਹੜੇ ਟੱਕ ਮੋਲ ਦੇ ਪਰ ਕਿਤਾ ਪਰਵਾਸੀ ਕੀ। ਹਾਂਜੀ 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 ਬਿਲਕੁਲ ਗੱਡੀਆਂ ਵਾਲੇ ਜਿਹਨਾਂ ਨੂੰ ਆਪਾਂ ਬੋਲਦੇ। ਲੈ ਕੇ ਜਿਹੜਾ ਬਿਲਕੁਲ ਆਪਣਾ ਜਿਹੜੇ ਹੁੰਦਾ ਨਾ ਮੰਡੀ ਤੇ ਹੈਗੀ ਆ ਉਹਦੇ ਨਾਲ ਹੀ ਰੱਖੇ ਹੁੰਦੇ ਹੀ ਆ। ਓਕੇ ਤਰਨ ਤਰਨ। ਹਾਂਜੀ ਪੱਟੀ। ਪੱਟੀ। ਪੱਟੀ ਰੂੜ ਵਿਚ ਵਰਕਸ਼ਾਪ ਦੇ ਸਾਥ। ਆ ਠੀਕ ਹੈ ਜੀ। ਉਹ ਲੈ ਕੇ ਆਇਆ ਤਾਂ ਮੈਂ ਗੇਮ ਲੈ ਕੇ ਆਇਆ ਤੇ ਮੈਨੂੰ ਨਹੀਂ ਪਤਾ। ਆਈ ਕਿੰਨੇ ਪੈਸੇ ਦਿੱਤੇ ਪਹਿਲ ਉਹ ਮੇਰੇ ਕਿੱਲਾ ਤੇ ਸਾਜੀ 10000 ਦੁੱਧਾ ਹੀ ਕੋਈ ਕਿ ਆਪ ਹੀ ਇਦਾਂ ਹੀ ਕਹਿਣਾ ਵੀ ਅੱਜ ਪਟਿਆਲ ਚੱਲ ਜੀ ਅੱਜ ਜਿੱਥੇ ਦਿਲ ਕੀਤਾ ਓਕੇ ਉਥੇ ਉਥੇ ਹੀ ਤੁਰ ਜਾਣਾ ਉਧਰ ਤੁਰ ਜਾਣਾ ਬਿਲਕੁਲ ਜਿੱਥੇ ਦਿਲ ਕੀਤਾ ਉੱਥੇ ਨਿਕਲ ਜਾਣਾ ਆ ਠੀਕ ਹੈ ਉਹ ਕਰਕੇ ਮੈਂ ਕਿਉਂ ਜੋੜੇ ਹਾੜੀ ਸਾਰੀ ਮੇਰੀ ਘੁੰਦੀ ਕਰਦੀ ਹੁੰਦੀ देखो जी भिक्खी मंडि ਸਾਡੇ ਗਰਾਮ ਹੀ ਗਏ ਓਕੇ ਨਹੀਂ ਅੱਛਾ ਉਦੋਂ ਡਿਊਟੀ ਤੁਸੀਂ ਲਾਗੇ ਹੋਏ ਸੀ ਹਾਂਜੀ ਹਾਂਜੀ ਲੱਗੇ ਹਾਂ ਮੈਂ ਆ ਠੀਕ ਹੈ ਜੀ ਸਾਨੂੰ 1986 'ਚ ਮੈਂ ਡਿਊਟੀ ਤੇ ਲੱਗਾ ਆ ਓਕੇ ਫਿਰ ਤੇ ਬਿਲਕੁਲ ਬਿਲਕੁਲ ਫਿਰ ਤੁਹਾਡਾ ਘੁੰਮਣਾ ਬਣਦਾ ਸੀ ਉਹ ਭिक्खी ਮੰਡ ਜਾਣਾ ਹਾਂਜੀ ਪੱਟੀ ਜਾਣਾ ਤਾਦ ਤਰਨ ਤਾਦ ਜਾਣਾ ਤਾਦ ਆ ਠੀਕ ਹੈ ਜੀ ਹਾਂਜੀ ਮੜਕੇ ਸਸਰਾ ਮੜਕੇ ਅਰ ਰਈਏ ਜਾਂਦੇ ਰਹੇ ਆ ਜੀ ਓਕੇ ਪਰ ਜਿਆਦਾ ਮੈਂ ਇਹ ਇਲਾਕਾ ਇਧਰ ਵੀ ਮੈਂ ਇਧਰ ਹੀ ਮਰਿਆ ਆ ਆ ਠੀਕ ਹੈ ਜੀ ਤਾਂ ਮੈਂ ਇਧਰੋਂ ਲਿਆਉਂਦਾ ਰਿਹਾ ਤੇ ਫਿਰ ਖੇੜ ਲਿਆਂਦੀ ਉੱਥੋਂ ਉਸਤਾਜੀ ਲਿਆਂਦੀ ਉਹ ਮੈਨੂੰ ਕੀ ਪਤਾ ਸੀ ਆ ਕਿ ਘੇੜ ਦੇ ਵਿੱਚ ਕੀ ਉਹ ਜੀ ਕੋਲ ਚਾਰ ਕੇ ਪੰਜ ਦਿਨ ਪਹਿਲੇ ਆ ਉਸਾਰ ਵੇਦੀ ਉਹਨਾਂ ਕੋਲ ਦਰਵੀ ਆ ਗਈ ਓਕੇ ਉਦੋਂ ਜਾਟੇ ਰਹੇਗੇ ਆ ਠੀਕ ਹੈ ਜੀ ਉਹਦੀ ਪੁੱਤਰੀ ਕਿਰਵਰਦੀ ਸ਼ਾਮ ਤੱਕ ਓਕੇ ਉਹਨਾਂ ਨੇ ਫੜੀ ਗਈ ਤਾਂ ਉਹਨਾਂ ਦਿੱਦੀ ਨਹੀਂ ਉਹਨੂੰ ਓਕੇ ਉਹ ਇੱਥੇ ਰਫਲਾ ਲੈ ਕੇ ਆ ਗਏ ਉਸਤਾਰ ਉਹ ਵੇਦੀ ਕੋ ਅਜੀਪਾ ਦੇ ਓਕੇ ਇਹ ਕੋਤਰ ਮੁੰਡਾ ਕੋਈ ਲੈ ਗਿਆ ਪਟੇ ਨੂੰ ਇੱਕ ਜਿਹੜਾ ਲੈ ਗਿਆ ਉਹਨੂੰ 10 ਪਤਾ ਕਰ ਓਕੇ ਉਹਨੂੰ ਪੜ੍ਹੇ ਹੂੰ ਉਹ ਮੁੜ ਕੇ ਬਾਅਦ ਇਹ ਬਰਾ ਲਗਾ ਆਉਂਦੇ ਸ਼ਮਸ਼ੀਰ ਨੂੰ ਤਾਂ ਬਾਅਦ ਜਿੱਤਾ ਹੈ ਤੂੰ ਹੀ ਭੇਡ ਤੇ ਤੂੰ ਮੈਨੂੰ ਲੈ ਗਿਆ ਲੈ ਗਿਆ ਤੇ ਮੈਨੂੰ ਖਾ ਕੇ ਵੀ ਗਿਆ ਹਰੀ ਬੂਤਰੀ ਹੈਗੀ ਸੀਗੀ ਉਹਦੇ ਬੱਚੇ ਬਣ ਕੇ ਆਈ ਮੁੜ ਕੇ ਆਏ ਓਕੇ ਲਾਜ ਜੀ ਨਾਲ ਬੂਤਰ ਫੜਿਆ ਹੈਗਾ ਉਹਦੇ ਨਾਲ ਰਾਏ ਬੱਚੇ ਐ ਠੀਕ ਹੈ ਜੀ ਹਾਂ ਜੀ ਉਹ ਵੀ ਤੁਹਾਡੀ ਮੇਰੇ ਭਰਾ ਦੀ ਖੁੰਦਕਵਾੜੀ ਚੱਲਦੀ ਸੋਹਣੀ ਸੋਹਣੀ ਹੁੰਦਾ ਹੈਗਾ ਮੁੰਡਾ ਓਕੇ ਉਹਦੇ ਨਾਲ ਓਕੇ ਉਹਨੇ ਹਰ ਮੁੜ ਕੇ ਹਰ ਕੁਦਰਤੀ ਉਹਨਵਾਜ ਦੇਦੀ ਠੀਕ ਹੈ ਜੀ ਵੱਡੇ ਭਾਈ ਜੀ ਉਹਨਾਂ ਨੇ ਉਹਨਾਂ ਨੂੰ ਵਾਜ ਦੇ ਦਿੱਤੀ ਉਹਨੇ ਅੱਛਾ ਉਹਨੇ ਵੱਡੇ ਭਾਈ ਨੂੰ ਵਾਜ ਦੇ ਦਿੱਤੀ ਵੱਡੇ ਭਾਈ ਨੂੰ ਵਾਜ ਦੇ ਦੁੱਧ ਚੰਨ ਦੇ ਜਾਂ ਰਹੀਗਾ ਓਕੇ ਤੇ ਆਹਦਾ ਜੋੜ ਹੋ ਗਿਆ ਆਂਦਾ ਹੋ ਗਿਆ ਆਂਦਾ ਸਵੇਰ ਦਾ ਆ ਗਿਆ ਆਂਦਾ ਸਵੇਰ ਦਾ ਹੋ ਗਿਆ ਆ ਠੀਕ ਹੈ ਜੀ ਆਂਦਾ ਕਿੱਥੋਂ ਆਂਦਾ ਆਪਣੇ ਘਰੋਂ ਹੋਰ ਕਿੱਥੋਂ ਮੈਂ ਤਾਂ ਜੋੜ ਕਰਨਾ ਹਾਂ ਹਾਂ ਜੀ ਮੈਨੂੰ ਵਾਜ ਦੇ ਦਿੰਦੇ ਆ ਮੈਂ ਤੇ ਤਾਂ ਜੋੜ ਕਰਨਾ ਮੈਂ ਤੇ ਨਹੀਂ ਪਤਾ ਮੈਂ ਕਿੱਥੋਂ ਕਰ ਜੋੜ ਹਾਂਜੀ ਬਿਲਕੁਲ ਬਿਲਕੁਲ ਹੈ ਉਹ ਲਓ ਜੀ ਉਹ ਉਹਨੇ ਜੋੜ ਲਓਗੀ ਓਕੇ ਬਹੁਤ ਵਧੀਆ ਆंदा ਨਹੀਂ ਕੋਈ ਨਹੀਂ ਮਤੰਦਾ ਹਦਾਂ ਆ ਠੀਕ ਮੜ ਕੇ ਸ਼ਾਮੇ ਕੁਦਰਤੀ ਸਾਡੇ ਲਾਗੇ ਰੱਖੀ ਇਹਨਾਂ ਨੇ ਉਹਨਾਂ ਨਾਲ ਮੜ ਕੇ ਪੇਚਾ ਪੈ ਗਿਆ ਉਹਦਾ ਜੋੜ ਆ ਠੀਕ ਕੁਝ ਪੰਜ ਬੁੱਤੇ ਜਿੱਤ ਕੇ ਲੰਦੇ ਓਕੇ ਹਾਂਜੀ ਪਰ ਬਸ ਇਹ ਸਹੀ ਹੋਇਆ ਸਤਾਂ ਹਿਸਟਰੀ ਆ ਕਿ ਮੜ ਕੇ ਕਰਦੇ ਕਰਾਉਂਦੇ ਇਹ ਇੱਧਰ ਇਹ ਵੀ ਆ ਗਿਆ ਸਾਡੇ ਵਾਲ ਆ ਠੀਕ ਹੈ ਜੀ ਮੜ ਕੇ ਨਾਲ ਜੜੀ ਤੇ ਰਲ ਗਏ ਹਾਂ ਹਾਂਜੀ ਵੀ ਅੰਮ ਘੇੜਦੇ ਰਹੇ ਹਾਂ ਤੇ ਫਿਰ ਉਧਰ ਉਹ ਆਏ ਉਸਤਾਦ ਜੀ ਹੁਣ ਆਲੋ ਖੁੰਡੇ ਉਸਤਾਦ ਜੀ ਹਾਂਜੀ ਉਸਤਾਦ ਹੁਣ ਆਲੋ ਕਬੂਤਰ ਆਏ ਹਾਂਜੀ ਉਧਰੋਂ ਫਿਰ ਬੱਚੇ ਪੁੱਤੇ ਕਢਾ ਗਏ ਡਾਂਦੇ ਦੇ ਹੇਗਾ ਪੁਰਾਣਾ ਕੋਈ ਕਬੂਤਰ ਆਪਣੇ ਕੋ ਪੁਰਾਣੀ ਨਸਲ ਪਈ ਉਸ ਟਾਈਮ ਦੀ ਨਹੀਂ ਨਹੀਂ ਹੋਏ ਨੇ ਓਕੇ ਕੋਈ ਉਦੋਂ ਹੈਗੀ ਸੀ ਕਿ ਬਿਮਾਰੀ ਆ ਠੀਕ ਹੈ ਜੀ ਬਿਮਾਰੀ ਦਾ ਜ਼ੋਰ ਹੀਗਾ ਤੇ ਕਬੂਤਰ ਮਰ ਜਾਂਦੇ ਉਮਰ ਕੇ ਜਿਉਂ ਆਸ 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 ਮਰਦੇ ਰਹਿੰਦੇ ਫੇਰ ਬਣਾਉਣੇ ਐਕਸਪੈਰੀਮੈਂਟ ਕੀਤੇ ਯਾਰ ਬਣਾਉਂਦੇ ਹਾਂਜੀ ਉਹਨਾਂ ਮੁਰਕੇ ਹਾਂ ਹੀ ਉਹ ਨਹੀਂ ਮਰਨਦੇ ਜੀ ਦਾ ਉਹ ਨਹੀਂ ਮਰਨਦੇ ਭਾਵੇਂ ਗਰਮੀ ਹੋਵੇ ਭਾਵੇਂ ਸਰਦੀ ਹੋਵੇ ਕੋਈ ਹੋਰ ਕਦੇ ਆ ਕਦੇ ਕੋਈ ਕਦੇ ਮਰ ਗਿਆ ਮਰ ਗਿਆ ਇਹ ਤੇ ਸਾਰੇ ਕਈ ਨਿਆ ਦਵਾਈਆਂ ਵਰਤਦੇ ਨੇ ਪਰ ਅਸੀਂ ਆਪਣੀ ਆਪਣੀ ਬਣਾਉਣੀ ਸਿੰਪਲ ਜਿਹੜੀ ਕੀ ਆ ਇਹ ਠੀਕ ਹੈ ਜੀ ਉਹ ਪਾਸਾ ਅਸੀਂ ਦਵਾਈਆਂ ਦਿੰਨੇ ਆ ਕੋਤਰਾ ਆਪਣੇ ਤੇ ਜੇ ਕਿਸੇ ਦੇ ਉਸਤਾਦ ਜੀ ਕਬੂਤਰ ਨਾ ਠੀਕ ਹੁੰਦੇ ਹੁਣ ਫਿਰ ਤੁਹਾਨੂੰ ਸੰਪਰਕ ਕਰ ਲੈ ਦੇਖੋ ਜੀ ਭਰੋਸਾ ਕਰ ਸਕਦਾ ਕੋਈ ਹਾਂਜੀ ਬਿਲਕੁਲ ਜੇ ਭਰੋਸਾ ਆ ਨਹੀਂ ਨਹੀਂ ਜਿੱਦਾਂ ਕਿ ਹੁਣ ਨਵੇਂ ਕਬੂਤਰ ਬਾਇ ਖੜਾਰੀ ਉੱਠਦੇ ਵੀਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਠੀਕ ਹੈ ਜੀ ਵੀ ਉਹ ਕਿਸੇ ਲਈ ਡੋਲ ਜਾਂਦੇ ਆ ਉਹ ਜਿੱਦਾਂ ਆਪਾਂ ਕਹਦੇ ਆ ਵੀ ਡੋਲ ਜਾਂਦੇ ਹੁਣ ਕਈ ਜਣੇ ਐ YouTube ਤੇ ਜੁੜੇ ਆ ਠੀਕ ਹੈ ਜੀ ਉਹ ਆਪਾਂ ਨੂੰ ਪੁੱਛਦੇ ਵੀ ਇਦਾਂ ਮੈਡੀਟੇਸ਼ਨ ਕਿਦਾਂ ਵੀ ਉਹਨਾਂ ਨਾਲ ਆਪਾਂ ਕਹਿ ਸਕਦੇ ਆਂ ਵੀ ਹੁਣ ਕਈ ਜਣੇ ਹੋਰ ਵੀ ਆ ਉਸਤਾਦ ਦੇ ਉਹਦੇ ਤੇ ਆ ਉਹ ਫ੍ਰੀ ਦਵਾਈ ਦਿੰਦੇ ਵੀ ਆ ਹਾਂਜੀ ਆਪਣੇ ਕੋਲੋਂ ਭਾਵੇਂ ਕੋਈ ਵੀ ਦਫਾ ਹੋਵੇ ਹਾਂਜੀ ਹਾਂਜੀ ਤੁਹਾਨੂੰ ਮੈਂ ਬਾਅਦ ਦੱਸਾਂਗਾ ਕਿ ਇਸ ਬੰਦੇ ਨਾਲ ਸਾਡਾ ਕਪਤ ਕਰਾ ਦੇ ਲੱਗਾ ਸੀ ਬੰਦਾ ਓਕੇ ਉਹ ਤੁਹਾਨੂੰ ਦੱਸਾਂਗਾ ਬਾਅਦ ਵਿੱਚ ਹਾਂਜੀ ਹਾਂਜੀ ਉਹ ਕੋਈ ਨਹੀਂ ਆਪਾਂ ਬਾਅਦ ਚ ਪਰਸਨ ਨਾਲ ਬੈਠੇ ਹੋਵਾਂਗੇ ਫੇਰ ਆਪਾਂ ਹਾਂਜੀ ਕਹਦੇ ਵੀ ਰਹੇ ਆਂ ਅਹੀਂ ਆ ਬਿਲਕੁਲ ਦੇ ਦਿੰਦੇ ਰਹੇ ਆ ਜੇ ਸਾਡੋ ਕੋਈ ਬਗਾਨੀ ਬਾਲਟੀ ਦਾ ਕਹਦੇ ਮੇਰਾ ਕਬੂਤਰ ਮਰਦਾ ਅਹੀਂ ਬਚਾ ਵੀ ਦਿੰਦੇ ਨੇ ਬਚਾ ਬਿਲਕੁਲ ਉਸਤਾ ਜੀ ਗਲਤੀ ਅਹੀਂ ਨਾ ਵੀ ਕਬੂਤਰ ਡਾ ਕੇ ਜਿੱਤਾਂਗੇ ਤੇ ਮਜ਼ਾ ਤਾਂ ਵਾ ਬਾਜ ਭਰੋ ਬਾਜ ਸਾਡੇ ਸਿਰ ਤੇ ਮਾਰਦੇ ਛੇਤਰ ਤੇ ਫਿਰ ਉਹ ਗੁੱਸਾ ਲੱਗਦਾ ਹਰ ਕਿਸੇ ਨੂੰ ਬਿਲਕੁਲ ਬਿਲਕੁਲ ਜੀ ਗਲਤ ਗੱਲ ਕਰਦੇ ਫਿਰ ਦੇਖੋ ਜੀ ਦਵਾਈ ਬਣਾਉਣ ਲੱਗਿਆ ਇਹਨੂੰ ਵੀ ਪਤਾ ਜਲੇ ਚ ਬਣਾਉਨੇ ਆਂ ਰੁਪਈਆ 12-1300 ਲੱਗ ਜਾਂਦਾ ਵਾ ਗੋਲੀਆਂ ਬਣਾਉਣ ਲੱਗਿਆ ਬਿਲਕੁਲ ਬਿਲਕੁਲ ਲੱਗ ਜਾਂਦਾ ਉਸਤਾ ਜੀ ਕਰ ਕੇ ਇਹਨੂੰ 10 ਦੇ ਦਈਏ ਨਾ ਅੱ ਦੱਸ ਕੀ ਯਾਰ ਹਾਂਜੀ ਲੱਗ ਲੱਗ ਜਾਂਦਾ ਲੱਗ ਜਾਂਦਾ ਬਿਲਕੁਲ ਇਹ ਜਿਹੜਾ ਬਣਾਉਂਦਾ ਉਹਨੂੰ ਪਤਾ ਸਤਾ ਜੀ ਤੁਸੀਂ ਜਿੰਨੇ ਖਰਚ ਕੀਤਾ ਉਹਨੂੰ ਪਤਾ ਉਹਨੂੰ ਪਤਾ ਬਿਲਕੁਲ ਉਹ ਤਾਂ ਉਹ ਤਾਂ ਸਮਾਨ ਗੋਲੀਆਂ ਵਟਣੀਆਂ ਸਾਰੀਆਂ ਗੋਲੀਆਂ ਵਟਣੀਆਂ ਸਹੀ ਗੱਲ ਆ ਕੁੱਟਣਾ ਦਰਫੜ ਕਰਕੇ ਉਹਨਾਂ ਨੂੰ ਕੁੱਟਣਾ ਜੀ ਭਰੀ ਕਰਕੇ ਫਿਰ ਉਹਨਾਂ ਨੂੰ ਸੁਕਾਉਣਾ ਜੀ ਫਿਰ ਥਕਾ ਕੇ ਉਹਨਾਂ ਕ ਗੋਲੀਆਂ ਆ ਗਈਆਂ ਤੇ ਅਸੀਂ ਇਹ ਇਕ ਲਿਕੁਇਡ ਦਵਾਈ ਬਣਾਉਂਦੇ ਆ ਓਕੇ ਜਿੰਨਾ ਕਪੂਤਰ ਨੂੰ ਬਿਲਕੁਲ ਉਹਨ ਤੋਂ ਸਾਰਾ ਠੀਕ ਰੱਖਣਾ ਆ ਠੀਕ ਹੈ ਜੀ ਉਹ ਕਿੰਨੇ ਤਰ੍ਹਾਂ ਦੀ ਲਿਕੁਇਡ ਚ ਦਵਾਈ ਪੈਂਦੀ ਉਹ ਜੇ ਆਏ ਫੋਟੋ ਜੇ ਫੋਟੋ ਕਰਦੇ ਸਤਾ 7 8 ਹੀ ਗੀਆਂ ਓਕੇ ਆ ਠੀਕ ਹੈ ਜੀ 7 8 ਦਵਾਈਆਂ ਲੀਕਵਿਡ ਓਕੇ ਤੇ ਉਸਤਾਜ ਜੀ ਫਿਰ 1 ਐਮਐਲ ਤੇ ਪਲੱਸ 4 ਐਮਐਲ ਪਾਣੀ ਨਹੀਂ ਜੀ ਅਸੀਂ ਇਹ ਦੂਜਾ ਘੜੋ ਘੜਦੇ ਇੱਕ ਜਿਤਨਾ ਆਪਣਾ 1.5 ਲੀਟਰ ਦਾ ਆਪਣਾ ਪੂਜਾ ਆਹ ਪੂਜਾ ਪਾਣੀ 1.5 ਲੀਟਰ ਉਹਦੇ ਵਿੱਚ ਇੰਨੀ ਦਵਾਈ ਪਾਈ ਦੀ ਓਕੇ ਮਤਲਬ 5 ਐਮਐਲ ਹੋਗੀ ਜੇ ਤੁਹਾਨੂੰ ਲੱਗਦਾ ਕਿ ਮੇਰੇ ਕੂਤਰ ਢਿੱਲੇ ਹੋ ਰਹੇ ਆ ਹਾਂਜੀ ਫਿਰ ਲਗਾਤਾਰ ਪਹਿਲਾਂ ਅਸੀਂ 3 ਦਿਨ ਦਿੰਨੇ ਆ ਓਕੇ 3 ਦਿਨ ਕੋਰਸ ਕਰਦੇ ਆ ਆ ਠੀਕ ਹੈ ਜੀ ਫਿਰ ਇੱਕ ਦਿਨ ਦਾ ਮੜ ਕੇ ਗੈਪ ਹੋਨੇ ਆ ਓਕੇ ਫਿਰ ਮੜ ਕੇ 3 ਦਿਨ ਕੋਰਸ ਕਰਦੇ ਆ ਆ ਠੀਕ ਹੈ ਜੀ ਫਿਰ ਮੜ ਕੇ 2 ਦਿਨ ਦਾ ਪਾ ਕੇ ਗੈਪ ਫਿਰ ਮੜ ਕੇ 3 ਦਿਨ ਕਰਨੀ ਆ ਤੁਹਾਨੂੰ ਆਪੇ ਸਭ ਜਿਹਨਾਂ ਜਿਹਨਾਂ ਚ ਬਿਮਾਰੀ ਹੋਣੀ ਕਿ ਨਹੀਂ ਕਿ ਤੁਹਾਨੂੰ ਬੇਚਾ ਵੇਖਣ ਨੂੰ ਸਹੀ ਲੱਗਦੇ ਕੂਤਰਾਂ ਦੇ ਹਾਂਜੀ ਹਾਂਜੀ ਮੇਰੇ ਤਾਂ ਕੂਤਰ ਬੜੇ ਸਹੀ ਆ ਬਾਕੀ ਬਿਲਕੁਲ ਕੂਤਰੋ ਵੀ ਹਲ ਜਾਣੇ ਓਕੇ ਬਿਲਕੁਲ ਬਿਲਕੁਲ ਸਹੀ ਗੱਲ ਜਿੰਨਾਂ ਚ ਕਸਰ ਹੋਏ ਬਿਲਕੁਲ ਇਹ ਜੇਗਾ ਨਹੀਂ ਤਈ ਮੇਰੇ ਬਲ ਕੋ ਨਾ ਕੂਤਰ ਵਸ ਉੱਪਰ ਸੋਈ ਗਿਆ ਕੂਤਰ ਦਵਾਈ ਨੇ ਮੇਰਾ ਕਰਤਾ ਉਹ ਦਵਾਈ ਨੇ ਨਹੀਂ ਦਿੱਤਾ ਕੂਤਰ ਵਿੱਚ ਸੀਗੀ ਉਸਤਾਜ ਜੀ ਉਹ ਸੱਤ ਦਵਾਈਆਂ ਬਣਾਉਣ ਦਾ ਕਿੰਨਾ ਕੁ ਖਰਚਾ ਹੁੰਦਾ ਉਹ ਕੋਈ ਹਜ਼ਾਰ ਦੇ ਕਰੀ ਇਹ ਹਜ਼ਾਰ ਰੁਪਏ ਦੇ ਕਰੀ ਸਭ ਦੀ ਕੋਡ ਲੱਗ ਜਾਂਦੀ ਓਕੇ ਸਭ ਦੀ ਕੋਡ ਲੱਗ ਜਾਂਦੀਆਂ ਵਿੱਚ ਪੀ ਸਕੇ ਪੀ ਸਕੇ ਪੌਣੀਆਂ ਠੀਕ ਹੈ ਜੀ ਲੋ ਜੀ ਜਿਸ ਕਿਸੇ ਵੀਰ ਨੇ ਵੀ ਦਵਾਈ ਲੈਣੀ ਹੋਵੇ ਠੀਕ ਹੈ ਜੀ ਮਤਲਬ ਥੋੜੀ ਬੋਤੀ ਤਾਂ ਉਸਤਾਜ ਜੀ ਦੇ ਦੇਣਗੇ ਤੇ ਬਾਕੀ ਜਿਆਦੀ ਮੈਡੀਸਿਨ ਲੈਣੀ ਆ ਤੇ ਫਿਰ ਉਹ ਥੋੜਾ ਜਿਹਾ ਖਰਚਾ ਲੱਗੂਗਾ ਠੀਕ ਚਾਹੀ ਦਵਾਈਆਂ ਲਿਆ ਕੇ ਦੇ ਦੇਣਾ ਫਿਰ ਆਪਣੇ ਹਿਸਾਬ ਨਾਲ ਪਾ ਕੇ ਤੇ ਬਣਾ ਦੇਣਗੇ ਠੀਕ ਐ ਸਾਜ ਜੀ ਇਦਾਂ ਹੀ ਆ ਜੀ ਦਵਾਈਆਂ ਦਸਣੀਆਂ ਇਹਨਾਂ ਨੇ ਜੀ ਅੱਗੇ ਫਿਰ ਦਵਾ ਰਹੇ ਹੋਗੇ ਉਹਦਾਂ ਨਹੀਂ ਨਹੀਂ ਆਪਾਂ ਦਸਣੀਆਂ ਨਹੀਂ ਆਪਾਂ ਜੇ ਕਿਸੇ ਨੇ ਲੈ ਆਣੀ ਆ ਤੇ ਉਹ ਲਿਆ ਕੇ ਹਾਂ ਜੀ ਵਿਸ਼ਵਾਸ ਆ ਤੇ ਵਿਸ਼ਵਾਸ ਬਿਲਕੁਲ ਬਿਲਕੁਲ ਵਿਸ਼ਵਾਸ ਹੈ ਮੈਨੂੰ ਤਾਂ ਵਿਸ਼ਵਾਸ ਹੈ ਬਿਲਕੁਲ ਇਹ ਨਾ ਕਹੋ ਕੱਲੂ ਜੀ ਆਏ ਤੇ ਪਾਏ ਮੇਰੇ ਖਾ ਗਏ ਹਾਂ ਜੀ ਗੱਲਾਂ ਕਹੀ ਇਤਨਾ ਬਿਲਕੁਲ ਬਿਲਕੁਲ ਸਤਾ ਜੀ ਬਿਲਕੁਲ ਸਹੀ ਗੱਲ ਹੈ ਅਸੀਂ ਸਿੱਧੀ ਗੱਲ ਜਾਣਦੇ ਹਾਂ ਆਪਣੀਆਂ ਸਰਬ ਉਹ ਜਿਹੜੇ ਵਰਤਦੇ ਆ ਦਵਾਈਆਂ ਪੜਾਉਂਦੇ ਆ ਸਾਡੇ ਪੁੱਤਰ ਨੋ ਬਰ ਨੋ ਰੱਬ ਦੀ ਕਿਰਪਾ ਨਾਲ ਰਹਿੰਦੇ ਆ ਠੀਕ ਹੈ ਜੀ ਜਦੋਂ ਅਸੀਂ ਪਟਾਈ ਦੇਣੀ ਆ ਤਾਂ ਇਹ ਤੋਂ ਮਹੀਨਾ ਪਹਿਲੇ ਕਰ ਦਵਾਈ ਅਸੀਂ ਜਿਹੜੀ ਗੀਂ ਲਿਕਵਿਡ ਉਹ ਕਰ ਦੇਣੀ ਆ ਓਕੇ ਮੁੜ ਕੇ ਜਿੰਨੇ ਚਿਰ ਪੁੱਤਰ ਰੈਡੀ ਨਹੀਂ ਹੋ ਜਾਂਦੇ ਉਦੋਂ ਤੱਕ ਨਹੀਂ ਦਵਾਈ ਤੇ ਸਤਾ ਜੀ ਡੀ ਵਾਰਮਿੰਗ ਦੀ ਲੋੜ ਪੈਂਦੀ ਓਦੋਂ ਫੇਰ ਤਲੇ ਕਰਦੇ ਪਹਿਲੂ ਕਰਦੇ ਪਹਿਲੇ ਕਰਦੇ ਮੈਨੂੰ ਕਰਦੇ 1 ਜਨਵਰੀ ਮਹੀਨੇ ਕਰ ਦੇਣੀ ਆ ਓਕੇ ਅੱਛਾ ਜਨਵਰੀ ਚ ਕਰਕੇ ਰਿਪੋਰਟਾਂ ਤੋਂ ਪਹਿਲਾਂ ਉਹ ਮੈਡੀਸਨ ਦੂਸਰੀ ਜਿਹੜੀ ਤੁਸੀਂ ਬਣਾਉਂਦੇ ਲਿਕਵਿਡ ਉਹ ਦੇ ਕੇ ਫਿਰ ਪਾਸ ਪਟਾਈ ਕਰਨੀ ਆ ਓਕੇ ਮਰ ਕੇ ਤੁਹਾਡੇ ਕੋਲ ਤੁਹਾਨੂੰ ਕੋਈ ਰੱਬ ਦੀ ਕਿਰਪਾ ਨਾਲ ਕੋਈ ਕੁਝ ਨਹੀਂ ਹੋਏਗਾ ਆ ਠੀਕ ਹੈ ਜੀ ਸਾਡੇ ਕੋਲ ਅੱਜ ਤੱਕ ਰੱਬ ਦੀ ਕਿਰਪਾ ਨਾਲ ਨੋਂ ਬਰ ਨੋਂ ਰਹੇ ਓਕੇ ਤੇ ਜਿਹੜੀ 1000 ਰੁਪਏ ਦੀ ਮੈਡੀਸਨ ਬਣਦੀ ਆ ਉਹ ਕਿੰਨੀ ਕੁਆਂਟੀਟੀ ਬਣ ਜਾਂਦੀ ਆ ਉਹ ਤਾਂ ਕਾਫੀ ਬਣ ਜਾਂਦੀ ਆ ਤੁਹਾਡੇ ਜਗ੍ਹਾ ਕੋਈ ਕੱਲੇ ਨ ਵਰਤਨੀ ਆ ਤਾਂ ਪੰਜ ਦਿਨ ਦੋ ਸਰੋ ਓਕੇ ਮੇਰੇ ਕੋਲ ਹੈਗੀ ਹੈ ਕੈਨੀ ਦਾ ਘਣੀ ਨਾ ਵਰਤੋਂ ਬਜਾਈ ਦੀ ਹਾਂਜੀ ਹਾਂਜੀ ਦੋ ਬਾਰ ਦਾ ਭਜਾਣੇ ਆ ਹਾਂਜੀ ਉਥੇ ਕੈਨੀਆ ਵੰਡਦੇ ਨੇ ਕੈਨੀਆ ਵਾਈਟ ਕੈਨੀਆ ਦਿੰਦੇ ਨੇ ਆ 5 ਲੀਟਰ ਵਾਲੀ ਕੇ ਦੋ ਲੀਟਰ 2.5 ਲੀਟਰ ਦੀ ਹੈਗੀ ਹਾਂਜੀ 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 ਪੂਰੀ ਬਣ ਜਾਂਦੀ ਓਕੇ ਦੋ 2.5 ਲੀਟਰ ਮਤਲਬ ਬਣ ਜਾਂਦੀ ਹੈ ਹਾਂਜੀ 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 ੁਰਮਾਨਾ ਕੱਲਾ ਜਿਹੜਾ ਤੂੰ ੁਰਮਾਨ ਦਾ ਪਾਈਓ ਬਿਲਕੁਲ ਆਈ ਸਰਵ ਆਵੇ ਲੋ ਮੁਰਕੀ ਬਿਲਕੁਲ ਹੁਣ ਅਸੀਂ ਵੀ ਤਿੰਨ ਦਵਾਈਆਂ ਪਾਉਨੇ ਆ ਕੁਛ 1.5 ਕਥੋਰ ਰੁਪਏ ਦੇ ਤਕਰੀਬਨ ਆਉਂਦੇ ਆ ਉਹ 100 ਐਮਲ ਬਣਦੀ ਹੈ ਮਤਲਬ ਕੋਲ ਡਰਿੰਕ 100 ਨਹੀਂ 150 ਐਮਲ ਬਣਦੀ ਹੋਊਗੀ ਜਿਹੜੀ 2.5 ਕ ਕੋਲ ਡਰਿੰਕ ਦੀ ਬੋਤਲ ਹੁੰਦੀ ਨਾ ਛੋਟੀ ਉਹ ਬਣਦੀ ਹੈ ਜੀ ਜੋ ਕਿ ਸਾਨੂੰ ਵੱਡੇ ਉਸਤਾਦ ਜੀ ਹੋਣਾ ਨੇ ਨੋਲੇਜ ਦਿੱਤੀ ਆ ਵੀ ਇਹ ਬੇਟਾ ਆ ਪਾਇਆ ਕਰੋ ਆ ਕਰਿਆ ਕਰੋ ਇਦਾਂ ਹਾਂਜੀ ਹਾਂਜੀ ਮੈਨੂੰ ਪਤਾ ਹੈ ਨੋਲੇਜ ਸਾਰੀ ਪਰ ਆਈ ਜਿਹੜੀ ਕਿ ਆਪਣੀ ਅਲੱਗ ਹਾਂਜੀ ਲੇਕਰ ਸੁਣੋ ਤਰਨਤਾਰ ਵਾਲੇ ਦਾ ਉਹ ਤਾਂ ਠੀਕ ਹੋ ਗਿਆ ਆਪਣਾ ਪਰ ਆਈ ਛੋਟਾ ਹਾਂਜੀ ਭਰਾਵਾਂ ਨਾਲ ਉਹਦੇ ਨਾਲ ਪ੍ਰੀਅੰਤ ਆ ਰਿਹਾ ਉਹਨੇ ਮੈਨੂੰ ਫੋਨ ਦਿੱਤਾ ਹੰਦਾ ਸਾਹੜ ਮੈਂ ਕੀ ਹੈ ਉਹ ਤਾਂ ਬੈਠੇ ਠੀਕ ਹੋ ਗਿਆ ਹਾਂ ਠੀਕ ਹੈ ਜੀ ਮੈਂ ਉਹ ਦਵਾਈਆਂ ਦੱਸਿਆ ਮੈਂ ਆ ਲਿਆ ਓਕੇ ਵਾਲੇ ਮੈਂ ਥੋੜੀ ਦਵਾਈਆਂ ਦੱਸੀ ਚਾਰ ਤੇ ਦੱਸਿਆ ਚਾਰ ਪੰਜ ਹਾਂ ਠੀਕ ਹੈ ਜੀ ਹੰਦਾ ਇਹ ਦਵਾਈ ਦਾ ਮਤਲਬ ਕੀ ਹੋ ਗਿਆ ਹਾਂਜੀ ਮੈਂ ਤੂੰ ਚੁੱਪ ਕਰਕੇ ਆਪਣਾ ਕੰਮ ਤੂੰ ਦਵਾਈ ਪਾਣਾ ਬਿਲਕੁਲ ਬਿਲਕੁਲ ਕਿੰਨੇ ਨੰਬਰ ਤੇ ਫੋਨ ਕੀਤਾ ਹੰਦਾ ਮੇਰੇ ਕੋਲ ਤਾਂ ਸਹੀ ਹੋ ਬਿਲਕੁਲ ਵੀ ਕਬੂਤਰ ਸਹੀ ਹੋਣਾ ਮਤਲਬ ਆ ਜੀ ਵੀ ਪੰਛੀ ਬਚਨੇ ਚਾਹੀਦੇ ਆ ਪੰਛੀ ਬਚਨੇ ਚਾਹੀਦੇ ਆ ਜਿਹਦੇ ਵੀ ਆ ਸਰ ਮਾ ਆਪਣਾ ਉਹਦੇ ਨਾਲ ਪਿਆਰ ਪਿਆਰ ਬੋਲ ਆ ਆਪਣਾ ਓਕੇ ਆਈ ਉਹਰੇ ਕੋਠੇ ਸਾਹਤ ਤੇ ਚੱਲ ਜੀ ਉਹਨੇ ਹੱਥ ਨਹੀਂ ਫੜਨਾ ਮਾ ਜਣਾ ਨਹੀਂ ਦੇਣਾ ਬੰਦਾ ਬੜਾ ਨਾਈਸ ਹਸਤਾ ਜੀ ਮਿਲਿਆ ਸੀ ਮੈਂ ਉਹਨੂੰ ਬਾਜੀ ਤੇ ਵੀਰ ਨੂੰ ਕੋਟ ਬਾਜੀ ਉੱਡੀ ਸੀ ਤੇ ਉਹਦੋਂ ਮਿਲੇ ਸੀ ਉਹਨਾਂ ਦਾ ਨਾਮ ਪਿਆ ਮੀਂਹ ਬਹੁਤ ਤੇਜ ਆ ਗਿਆ ਸੀ ਤੇ ਫਿਰ ਉਹਨਾਂ ਦਾ ਥੋੜਾ ਜਲਦ ਬਾਜੀ ਜੋਗੇ ਨਾਲੇ ਨੇਰਾ ਵੀ ਬੜਾ ਹੋ ਗਿਆ ਸੀ ਅੱਠ ਦੇ ਕਰੀਬ ਟਾਈਮ ਹੋ ਗਿਆ ਸੀ ਪਿੰਡ ਉੱਥੇ ਤੇ ਉਥੇ ਨਾਂ ਪਿਆ ਸੀ ਉਹਨਾਂ ਦਾ ਬਾਕੀ ਰਿਕਾਰਡਿੰਗ ਉਹਨਾਂ ਦੇ ਸੌਂਦੇ ਹੀ ਰਹਿੰਦੇ ਆ ਠੀਕ ਹੈ ਅਟੈਚ ਆਪਣੇ ਨਾਲ ਵੀਰ ਹੁਣੀ ਠੀਕ ਹੈ ਜੀ ਤੇ ਨੰਬਰ ਨੰਬਰ ਵੀ ਆਪਣੇ ਕੋਲ ਵੀਰ ਹੋਣਾ ਦਾ ਹੈਗਾ ਵਾ ਆਪਣੇ ਬ੍ਰਦਰ ਨੇ ਲੋ ਹੁਣੀ ਵੀ ਲੈ ਕੇ ਆਏ ਉਹਨਾਂ ਕੋ ਕਬੂਤਰ ਠੀਕ ਸੋਨੇ ਵੀਰ ਹੋਣਾ ਕੋ ਤੇ ਕਿਸੇ ਦਿਨ ਕੋਈ ਨਹੀਂ ਕਰਦਾ ਫੋਨ ਦੇ ਉਧਰ ਵੀ ਜਾਂਦੇ ਆ ਬਾਕੀ ਹੁਣ ਤੁਹਾਡਾ ਰੈਫਰ ਤੁਹਾਡੇ ਕੋ ਫੋਨ ਕਰਾ ਕੇ ਜਾਵਾਂਗੇ ਜਾਂ ਤੁਹਾਨੂੰ ਨਾਂ ਲੈ ਕੇ ਜਾਵਾਂਗੇ ਠੀਕ ਹੈ ਜੀ ਤੁਹਾਨੂੰ ਵੈਲਕਮ ਹੈ ਜੀ ਸਾਰਿਆਂ ਨੂੰ ਹਾਂਜੀ ਹਾਂਜੀ ਇਹ ਨਹੀਂ ਕਿ ਸਪੈਸ਼ਲ ਲੋੜ ਹੈ ਜੀ ਹੁਣ ਸਾਰਿਆਂ ਨਾਲ ਬਿਲਕੁਲ ਬਿਲਕੁਲ ਬਹੁਤ ਪਿਆਰ ਕਰਦੇ ਆ ਇਹ ਗੱਲ ਸਹੀ ਹੈ ਜੀ ਲੋ ਜੀ ਆਪਣਾ ਰੋਹਿਤ ਵੀਰ ਵੀ ਆ ਗਿਆ ਵਾ ਖਲੀਫਾ ਵੀਰ ਠੀਕ ਹੈ ਇਹਦਾ ਇੰਤਜ਼ਾਰ ਹੋ ਰਿਆ ਸੀ ਸਤਿ ਸ਼੍ਰੀ ਅਕਾਲ ਜੀ ਤੇ ਇਧਰ ਆਪਣੇ ਖੁੰਡੇ ਸਤਾਜੀ ਦਾ ਬੇਟਾ ਠੀਕ ਹੈ ਜੀ ਤੇ ਇਧਰ ਆਪਣਾ ਵੀਰ ਅੱਜਕੱਲ ਜੀ ਠੀਕ ਹੈ ਲਵ ਵੀਰ ਲੋ ਜੀ ਪਾਰਟ 1 ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਨੇ ਸਤਾਜੀ ਹੁਣਾਂ ਨਾ ਤੇ ਪਾਰਟ 2 ਜੇ ਬਣਾਉਣੇ ਆ ਪਰਿੰਦੇ ਜੀ ਜੁੜੇ ਰਹੋ ਆਪਣੀ ਵੀਡੀਓ ਦੇ ਨਾਲ